ਮੇਰੇ ਪੇਰੈਂਟਸ 17, 18 ਚ, 16 ਚ ਵੀ ਮੇਰੇ ਕੋਲ ਜਾ ਕੇ ਆਏ ਨੇ, 17 ਚ ਵੀ ਮੇਰੇ ਕੋਲ ਜਾ ਕੇ ਆਏ ਨੇ ਤੇ ਫਿਰ ਘਰ ਦੀ ਵਸੀਅਤ ਤੇ ਜ਼ਮੀਨ ਦੀ ਰਜਿਸਟਰ ਤੇ ਸਾਰਾ ਇੰਤਕਾਲ ਮੇਰੇ ਨਾਂ ਤੇ ਚਾੜ੍ਹ ਦਿੱਤਾ ਸੀ। ਇੱਕ ਵਾਰੀ ਮੈਂ ਫੋਨ ਕੀਤਾ ਵੀ ਡੈਡੀ ਨੇ ਫੋਨ ਚੁੱਕ ਲਿਆ ਤੇ ਮੈਂ ਕਿਹਾ, ਡੈਡੀ ਤੁਸੀਂ ਠੀਕ ਹੈ, ਤੁਹਾਡਾ ਫੋਨ ਨਹੀਂ ਚੁੱਕਦੇ। ਡੈਡੀ ਨੇ ਕਹਿਤਾ, ਮੇਰੀ ਸਿਹਤ ਨਹੀਂ ਠੀਕ, ਮੈਨੂੰ ਲੱਗਦਾ ਮੈਨੂੰ ਥੋੜ੍ਹਾ ਖਤਰਾ ਆ। ਉਹ ਵੀ ਪਤਾ ਕੀਤਾ। ਉਸ ਤੋਂ ਬਾਅਦ ਕੇਸ ਜਿਹੜਾ ਸੀਗਾ ਵਨ ਐਡਰੈਸ ਪਤਾ ਕੀਤਾ, ਐਡਰੈਸ ਸੀਗਾ ਵਨ ਸਾਈਡ ਐਡਰੈਸ ਸੀਗਾ। ਪਤਾ ਕੀਤਾ ਕਿ ਜਰਨੈਲ ਨੇ ਆਪਣੇ ਘਰ ਦਾ ਹੀ ਐਡਰੈਸ ਦੇ ਦਿੱਤਾ ਜਿੱਥੇ ਉਹ ਖੁਦ ਰਹਿੰਦਾ ਆ।
ਕੀ ਹਰਾਸਮੈਂਟ ਹੁਣ ਫਿਰ ਜਦ ਤੁਹਾਡੀ ਜ਼ਮੀਨ ਤੁਹਾਡੇ ਕੋਲ ਆ, ਹੁਣ ਹਰਾਸਮੈਂਟ?
ਹਰਾਸਮੈਂਟ ਇਸ ਤਰ੍ਹਾਂ ਜੀ, ਪਹਿਲਾਂ ਤਾਂ ਵੀਡੀਓ ਬਣਾ ਕੇ ਬਜ਼ੁਰਗਾਂ ਦੀਆਂ ਵਾਇਰਲ ਕੀਤੀਆਂ ਗਈਆਂ ਕਿ ਇੱਕ ਧੀ ਨੇ ਬਿਲਕੁਲ ਆਪਣੇ ਮਾਂ ਪਿਓ ਦੀ ਸੇਵਾ ਨਹੀਂ ਕੀਤੀ। ਲੋਕਲ ਜਿਹੜੇ ਆ, ਉੱਥੇ ਦਾ ਇੱਕ ਆਮ ਆਦਮੀ ਪਾਰਟੀ ਦਾ ਲੀਡਰ ਆ ਜਿਹੜਾ ਇਹਦੇ 'ਚ ਇਨਵੋਲਵ ਆ, ਜਿਹੜਾ ਖੁਦ ਆ ਕੇ ਆਪਣੇ ਹੱਥੀਂ ਜਿੰਦੇ ਲਵਾ ਕੇ ਜਾਂਦਾ ਬਾਰ-ਬਾਰ ਘਰ ਨੂੰ।
ਕੌਣ, ਕੀ ਨਾਮ ਹੈ?
ਉਹਦਾ ਨਾਮ ਦੱਸ ਦਿੰਦੇ ਹਾਂ। ਉਹਦਾ ਜਗਤਾਰ ਸਿੰਘ ਧਾਲੀਵਾਲ ਆ ਜੀ, ਇਹਨਾਂ ਦੇ ਪਿੰਡ ਦਾ ਹੀ ਰਹਿਣ ਵਾਲਾ। ਉਹ ਹਲਕਾ ਭੁਲੱਥ ਦਾ ਜਿਹੜਾ ਯੂਥ ਵਿੰਗ ਦਾ ਆਪਣੇ ਆਪ ਨੂੰ ਪ੍ਰਧਾਨ ਦੱਸ ਰਿਹਾ। ਜਗਤਾਰ ਸਿੰਘ ਨੇ ਮੈਨੂੰ ਫੋਨ ਕੀਤਾ ਜੀ ਇੱਕ ਦਿਨ, ਮੈਨੂੰ ਕਹਿੰਦਾ ਜੀ ਮੈਂ ਤੁਹਾਡੀ ਜ਼ਮੀਨ ਧੱਕੇ ਨਾਲ ਵਾਹੁਣ ਵਾਸਤੇ ਚੱਲਿਆ। ਮੈਂ ਕਿਹਾ ਵੀ ਅਸੀਂ ਤਾਂ ਤੈਨੂੰ ਰੋਕ ਨਹੀਂ ਰਹੇ, ਪਰ ਇਹਦੇ ਤੇ ਪਰਚਾ ਦਰਜ ਹੋ ਸਕਦਾ।
ਸਤਿ ਸ਼੍ਰੀ ਅਕਾਲ, D5 channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਪੰਜਾਬ ਦੇ ਵੱਡੀ ਗਿਣਤੀ ਲੋਕ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਰੋਜ਼ੀ ਰੋਟੀ ਵਾਸਤੇ ਜਾਂਦੇ ਨੇ ਤੇ ਖਾਸ ਤੌਰ ਦੇ ਉੱਤੇ ਵਿਦੇਸ਼ ਜਾਣ ਤੋਂ ਬਾਅਦ ਜਦੋਂ ਉਹ ਪੰਜਾਬ ਪਰਤਦੇ ਨੇ ਤਾਂ ਉਹਨਾਂ ਦੇ ਨਾਲ ਕੋਈ ਨਾ ਕੋਈ ਧੋਖਾ ਜ਼ਰੂਰ ਹੋ ਜਾਂਦਾ ਹੈ। ਜ਼ਮੀਨ ਜਾਇਦਾਦ ਦੇ ਮਾਮਲੇ ਇੰਨੇ ਉਲਝ ਜਾਂਦੇ ਨੇ ਕਿ ਉਹਨਾਂ ਨੂੰ ਸੁਲਝਾਉਣਾ ਬੜਾ ਮੁਸ਼ਕਲ ਹੋ ਜਾਂਦਾ ਹੈ। ਅਜਿਹਾ ਹੀ ਇੱਕ ਮਾਮਲਾ ਤੁਹਾਨੂੰ ਦੱਸਣ ਜਾ ਰਹੇ ਹਾਂ ਜਿਹਦੇ ਵਿੱਚ NRI ਪਰਿਵਾਰ ਦੇ ਨਾਲ ਜ਼ਮੀਨ ਦੇ ਲਈ ਧੋਖਾ ਕੀਤਾ ਗਿਆ, ਇੱਥੋਂ ਤੱਕ ਕਿ ਕਈ ਤਰ੍ਹਾਂ ਦੇ ਦਸਤਾਵੇਜ਼ ਵੀ ਤਿਆਰ ਕਰਵਾ ਲਏ ਗਏ ਤੇ ਹੋਰ ਵੀ ਮਾਮਲਾ ਘਰੇਲੂ ਵੀ ਹੁੰਦਾ ਨਜ਼ਰ ਆਇਆ। ਇਸ ਮਾਮਲੇ ਦੇ ਉੱਤੇ ਜਲੰਧਰ ਦੇ ਵਿੱਚ ਪੀੜਤ ਧਿਰ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ ਹੈ ਤੇ ਉਹਨਾਂ ਨੇ ਕਈ ਤਰ੍ਹਾਂ ਦੇ ਇਲਜ਼ਾਮ ਲਗਾਏ ਨੇ ਆਪਣੇ ਹੀ ਰਿਸ਼ਤੇਦਾਰ ਦੇ ਉੱਤੇ, ਰਿਸ਼ਤੇਦਾਰ ਦੇ ਪੁੱਤਰ ਦੇ ਉੱਤੇ ਵੀ ਇਲਜ਼ਾਮ ਲਗਾਏ ਨੇ, ਜਿਹੜਾ Canada ਦੇ ਵਿੱਚ ਸਿਆਸਤ ਦੇ ਨਾਲ ਜੁੜਿਆ ਹੋਇਆ ਹੈ ਤੇ ਪੰਜਾਬ ਦੇ ਵਿੱਚ ਇੱਕ ਸਿਆਸੀ ਲੀਡਰ ਉਹਦੀ ਮਦਦ ਕਰ ਰਿਹਾ ਹੈ ਤਾਂ ਜੋ ਪਰਿਵਾਰ ਨੂੰ ਖੱਜਲ ਖੁਆਰ ਕੀਤਾ ਜਾ ਸਕੇ।
ਬਹੁਤ ਬਹੁਤ ਧੰਨਵਾਦ ਸਾਰੀ ਪ੍ਰੈਸ ਦਾ। ਅੱਜ ਅਸੀਂ ਜੋ ਸਾਨੂੰ ਇੱਥੇ ਟਾਈਮ ਮਿਲਿਆ, ਇਹ ਰਿਗਾਰਡਿੰਗ ਹੈ ਜੋ ਮੇਰੇ ਧਰਮ ਪਤਨੀ ਨੇ ਸਤਪਾਲ ਕੌਰ ਢਿੱਲੋਂ, ਪਿੰਡ ਚੱਕੋਕੀ, ਤਹਿਸੀਲ ਢਿਲਵਾਂ, ਜ਼ਿਲ੍ਹਾ ਕਪੂਰਥਲਾ ਤੋਂ। ਇਹਨਾਂ ਦੇ ਚਾਚਾ ਜੀ ਨੇ ਇਹਨਾਂ ਦੀ ਜ਼ਮੀਨ ਹੜੱਪਣ ਦੀ ਕੋਸ਼ਿਸ਼ ਕੀਤੀ ਹੈ। ਇਹ ਆਪਣੇ ਮਾਤਾ ਪਿਤਾ ਦੀ ਇਕੱਲੀ ਇਕੱਲੀ ਔਲਾਦ ਸਨ ਤੇ 16 ਸਾਲ ਬਾਅਦ ਇਹਨਾਂ ਦਾ ਜਨਮ ਹੋਇਆ ਤੇ ਬਚਪਨ ਵਿੱਚ ਇਹਨਾਂ ਦੇ ਚਾਚਾ ਜੀ ਇਹਨਾਂ ਨੂੰ ਬਾਹਰ ਲੈ ਗਏ, ਇਹ ਕਹਿ ਕੇ ਮੈਂ ਤੁਹਾਨੂੰ ਘੁਮਾਉਣ ਫਿਰਾਉਣ ਲਈ ਲੈ ਕੇ ਜਾ ਰਿਹਾ। ਉੱਥੇ ਜਾ ਕੇ ਪੈਸਿਆਂ ਦੇ ਲਾਲਚ ਵਿੱਚ ਇਹਨਾਂ ਨੂੰ ਅਡੋਪਟ ਕਰ ਲਿਆ ਤੇ ਅਡੋਪਟ ਕਰਨ ਤੋਂ ਬਾਅਦ ਜਿੰਨਾ ਚਿਰ ਤਾਂ ਇਹਨਾਂ ਦੀ ਪੜ੍ਹਾਈ ਜਿਹੜੀ ਫ੍ਰੀ ਰਹੀ ਹੈ, ਓਨਾ ਚਿਰ ਉਹਨਾਂ ਨੂੰ ਉੱਥੇ ਸਕੂਲ ਰੱਖਿਆ, ਉੱਥੇ 4-5 ਸਾਲ ਪੜ੍ਹਾਇਆ ਸਕੂਲ ਦੇ ਵਿੱਚ। ਤੇ ਜਦੋਂ ਯੂਨੀਵਰਸਿਟੀ ਦੀ ਪੜ੍ਹਾਈ ਸ਼ੁਰੂ ਹੋਣੀ ਸੀ, ਇਹਨਾਂ ਨੂੰ ਆਪਣੇ ਜਿਹੜੇ ਓਰੀਜਨਲ ਇਹਨਾਂ ਦੇ ਬਾਇਓਲੋਜੀਕਲ ਪੇਰੈਂਟਸ ਉਹਨਾਂ ਦੇ ਕੋਲ ਵਾਪਸ ਛੱਡ ਗਏ। ਤੇ ਉੱਥੇ ਇਹ ਆਪਣੇ ਪਿੰਡ ਦੇ ਵਿੱਚ ਹੀ ਪੜ੍ਹੇ ਆ, ਉੱਥੇ ਹੀ ਸਾਡਾ ਵਿਆਹ ਹੋਇਆ ਤੇ ਵਿਆਹ ਤੋਂ ਬਾਅਦ ਅਸੀਂ ਦੋਨੋਂ ਫਿਰ ਵਾਪਸ Canada ਚਲੇ ਗਏ। ਬਾਕੀ ਇਹਨਾਂ ਦੇ ਨਾਲ ਸਾਡਾ ਕੋਈ ਬਹੁਤਾ ਲੈਣ ਦੇਣ ਨਹੀਂ ਸੀ। ਇਹਨਾਂ ਦੇ ਮਾਤਾ ਪਿਤਾ ਨੇ ਸੰਨ 2002 ਦੇ ਵਿੱਚ ਇਹਨਾਂ ਦੇ ਨਾਂ 'ਤੇ ਵਸੀਅਤ ਕਰਾ ਦਿੱਤੀ ਸੀ। ਵਸੀਅਤ ਹੋਣ ਤੋਂ ਬਾਅਦ ਅਸੀਂ ਉਹਨਾਂ ਨੂੰ ਪੈਸੇ ਭੇਜਦੇ ਰਹੇ, ਲਗਾਤਾਰ ਉਹਨਾਂ ਦੀ ਸੇਵਾ ਕਰਦੇ ਰਹੇ ਜਿੰਨਾ ਕੁ ਅਸੀਂ ਆਪਣੇ ਵੱਲੋਂ ਆਪਣੀ ਹੈਸੀਅਤ ਮੁਤਾਬਕ ਕਰ ਸਕਦੇ ਸੀ। ਸੰਨ 2022 ਦੇ ਵਿੱਚ ਜਿਹੜਾ ਮੇਰੀ ਉੱਥੇ ਬਾਹਰ ਜਿੱਦਾਂ ਲੱਤ ਟੁੱਟ ਗਈ ਤੇ ਮੇਰਾ ਆਪਰੇਸ਼ਨ ਸੀ, ਤੇ ਉਸ ਤੋਂ ਬਾਅਦ ਸਾਨੂੰ ਇੰਡੀਆ ਤੋਂ ਫੋਨ ਆਇਆ ਕਿ ਇਹਨਾਂ ਦੇ ਮਾਤਾ ਜੀ ਦਾ ਜਿਹੜਾ ਚੂਲਾ ਟੁੱਟ ਗਿਆ, ਤੇ ਉਹਦੇ ਕਰਕੇ ਜਿੱਦਾਂ ਮੇਰੇ ਵਾਈਫ ਨਹੀਂ ਆ ਸਕੇ ਟਾਈਮ ਸਿਰ, ਪਰ ਅਸੀਂ ਉਹਨਾਂ ਦਾ ਖਰਚਾ ਪਾਣੀ ਜਿਹੜਾ ਬਾਹਰੋਂ ਭੇਜਦੇ ਰਹੇ, ਸਾਡੇ ਕੁਝ ਰਿਸ਼ਤੇਦਾਰ ਉਹਨਾਂ ਦੀ ਟੇਕ ਕੇਅਰ ਕਰਦੇ ਰਹੇ। ਤੇ ਜਦੋਂ ਮੈਂ ਥੋੜ੍ਹਾ ਜਿਹਾ ਤੁਰਨ ਫਿਰਨ ਜੋਗਾ ਹੋਇਆ ਤੇ ਮੇਰੇ ਵਾਈਫ ਜਿਹੜੇ ਆ ਇੰਡੀਆ ਆ ਕੇ ਉਹਨਾਂ ਨੇ ਪੂਰੀ ਸੇਵਾ ਕੀਤੀ। ਉਹਨਾਂ ਦਾ ਜੋ ਵੀ ਉਹਨਾਂ ਦਾ ਲਾਸਟ ਜੋ ਵੀ ਇਹਨਾਂ ਦੀ ਜੋ ਸੈਰੇਮਨੀ ਹੁੰਦੀ ਹੈ, ਉਹਨਾਂ ਦਾ ਸੰਸਕਾਰ ਵਗੈਰਾ, ਆਪਣੇ ਹਸਪਤਾਲਾਂ ਦੇ ਬਿੱਲ ਵਗੈਰਾ ਸਾਰਾ ਕੁਛ ਇਹਨਾਂ ਨੇ ਪੇ ਕੀਤੇ। ਜੋ ਵੀ ਇੱਕ ਜਾਣੀ ਪੁੱਤ ਬਣ ਕੇ ਕਰ ਸਕਦੀ ਸੀ ਇਹਨੇ ਕੀਤਾ। ਉਸ ਤੋਂ ਬਾਅਦ ਇਹਦੇ ਪਿਤਾ ਜੀ ਨੇ ਕਿਹਾ ਵੀ ਹੁਣ ਮੈਂ ਇਕੱਲਾ ਰਹਿ ਗਿਆ, ਮੈਂ ਜੋ ਵੀ ਇਹ ਜ਼ਮੀਨ ਆ ਇਹਦੇ ਨਾਂ ਦੇ ਉੱਤੇ ਇੰਤਕਾਲ ਕਰਾ ਦਿੱਤਾ ਤੇ ਇਹਦੇ ਨਾਂ 'ਤੇ ਵਸੀਅਤ ਇੱਕ ਵਾਰੀ ਦੁਬਾਰਾ ਫੇਰ ਰਜਿਸਟਰਡ ਕਰਾ ਦਿੱਤੀ। ਜਿਹੜੀ ਪਹਿਲਾਂ 2002 'ਚ ਵਸੀਅਤ ਹੋਈ ਸੀ ਉਹ ਵੀ ਰਜਿਸਟਰਡ ਸੀ। ਇਹਦੇ ਚਾਚਾ ਜੀ ਜਿਹੜੇ ਲੱਗਦੇ ਆ ਉਹ ਬਿਲਕੁਲ ਨਹੀਂ ਆਏ ਉਸ ਮੌਕੇ ਦੇ ਉੱਤੇ, ਜਦਕਿ ਉਹਨਾਂ ਦਾ ਆਉਣਾ ਬਣਦਾ ਸੀ, ਉਹਨਾਂ ਦੇ ਪਰਿਵਾਰ ਦਾ ਸਾਥ ਦੇਣਾ ਬਣਦਾ ਸੀ, ਉਹ ਨਹੀਂ ਆਏ ਉੱਥੇ। ਤੇ 6 ਮਹੀਨਿਆਂ ਬਾਅਦ ਜਿਹੜਾ ਉਹਨਾਂ ਨੇ ਇੰਡੀਆ ਆ ਕੇ ਇਹਦੇ ਪਿਤਾ ਜੀ ਨੂੰ ਵਰਗਲਾਇਆ, ਡਰਾਇਆ, ਧਮਕਾਇਆ ਤੇ SDM ਦੇ ਕੇਸ ਪਾਤਾ ਕਿ ਕੁੜੀ ਨੇ ਸਾਡੀ ਬਿਲਕੁਲ ਸੇਵਾ ਨਹੀਂ ਕੀਤੀ ਇੰਨੇ ਸਾਲ। ਉਹ ਜਿਹੜਾ SDM ਦੇ ਕੇਸ ਕੀਤਾ ਉਹਦੇ ਵਿੱਚ ਜਿਹੜਾ ਐਡਰੈਸ ਲਿਖਾਉਣਾ ਸੀ ਮੇਰੀ ਵਾਈਫ ਦਾ, ਉਹ ਇਹਨਾਂ ਨੇ ਆਪ ਦਾ ਐਡਰੈਸ ਲਿਖਾਤਾ ਜਿਹੜਾ ਉਹ Canada 'ਚ ਰਹਿੰਦੇ ਆ, ਤਾਂ ਜੋ ਇੱਕ ਪਾਸੜ ਫੈਸਲਾ ਕਰਾ ਸਕਣ। ਤੇ ਕੁਦਰਤੀ ਦੂਸਰੇ ਪਾਸੇ ਕੀ ਕੀਤਾ ਕਿ ਮੇਰੇ ਵਾਈਫ ਦਾ ਜਿਹੜਾ ਫੋਨ ਆ ਉਹ ਇਹਨਾਂ ਦੇ ਪਿਤਾ ਜੀ ਦੇ ਫੋਨ ਦੇ ਵਿੱਚੋਂ ਬਲੌਕ ਕਰ ਦਿੱਤਾ। ਇਹਦੇ ਪਿਤਾ ਜੀ ਜਿਹੜੇ ਸੀ ਕੋਰੇ ਅਨਪੜ੍ਹ ਸੀ, ਉਹਨਾਂ ਨੂੰ ਤਾਂ ਪੰਜਾਬੀ ਵੀ ਪੜ੍ਹਨੀ ਨਹੀਂ ਸੀ ਆਉਂਦੀ। ਜੇ ਉਹਨਾਂ ਨੇ ਕਿਸੇ ਨੂੰ ਫੋਨ ਕਰਨਾ ਹੁੰਦਾ ਸੀ ਤੇ ਉਹ ਫੋਨ ਇੱਦਾਂ ਫੜਾ ਦਿੰਦੇ ਸੀ ਕਿਸੇ ਨੂੰ ਵੀ ਤੁਸੀਂ ਆਹ ਫਲਾਨੇ ਬੰਦੇ ਦਾ ਨੰਬਰ ਵਿੱਚੋਂ ਮਿਲਾ ਦਿਓ। ਕਿਸੇ ਦਾ ਨਾਮ ਐਡ ਕਰਨਾ, ਡਿਲੀਟ ਕਰਨਾ ਜਾਂ ਉਹਨੂੰ ਬਲੌਕ ਕਰਨਾ ਤਾਂ ਬਹੁਤ ਦੂਰ ਦੀ ਗੱਲ ਹੈ। ਸੋ ਉਹਨਾਂ ਨੇ ਇੱਕ ਗਿਣੀ ਮਿੱਥੀ ਸਾਜ਼ਿਸ਼ ਤਹਿਤ ਜਿਹੜਾ ਇਹਨਾਂ ਦਾ ਫੋਨ ਬਲੌਕ ਕੀਤਾ ਤੇ ਤਾਂ ਜੋ ਇਹਨਾਂ ਦੀ ਆਪਸ 'ਚ ਕੋਈ ਗੱਲਬਾਤ ਨਾ ਹੋ ਸਕੇ ਤੇ ਕੀ ਹੋ ਰਿਹਾ ਇੰਡੀਆ ਦੇ ਵਿੱਚ, ਉਹ ਕੀ ਕਰ ਰਿਹਾ, ਕੀ ਨਹੀਂ ਕਰ ਰਿਹਾ। ਸਾਨੂੰ ਕੋਈ ਸ਼ੱਕ ਪਿਆ, ਅਸੀਂ ਕੁਛ ਸਕਰੀਨਸ਼ਾਟ ਵੀ ਰੱਖੇ ਉਹਨਾਂ ਕਾਲਾਂ ਦੇ। ਤੇ ਮੇਰੀ ਵਾਈਫ ਜਿਹੜੀ ਆ ਸਤੰਬਰ ਦੇ ਕਰੀਬ ਜਿਹੜੀ ਆ 2023 ਦੇ ਵਿੱਚ ਇੰਡੀਆ ਆਈ, ਅਕਤੂਬਰ ਦੇ ਸ਼ਾਇਦ ਪਹਿਲੇ ਹਫ਼ਤੇ ਦੇ ਵਿੱਚ। ਤੇ ਆ ਕੇ ਜਦੋਂ ਇਹਨੇ ਆਪਣੇ ਪਿੰਡ 'ਚ ਪਤਾ ਕੀਤਾ ਕਿ ਮੇਰੇ ਪਿਤਾ ਜੀ ਕਿੱਥੇ ਆ, ਤੇ ਉਹ ਪਤਾ ਲੱਗਾ ਕਿ ਉਹ ਚੋਰੀ ਬਿਨਾਂ ਕਿਸੇ ਰਿਸ਼ਤੇਦਾਰ ਨੂੰ ਦੱਸੇ ਉਹਨਾਂ ਨੂੰ ਆਪਣੇ ਨਾਲ Canada ਲੈ ਗਏ। ਫਿਰ ਅਸੀਂ ਪਤਾ ਕਰਨ ਸਾਨੂੰ ਫਿਰ ਇਹਨੂੰ ਇੱਥੇ ਰਹਿੰਦਿਆਂ ਇਹ ਪਤਾ ਲੱਗਾ ਵੀ ਇਹਦੇ ਉੱਤੇ ਕੋਈ ਕੇਸ ਚੱਲ ਰਿਹਾ। ਇਹਨੇ ਕੇਸ ਜਾ ਕੇ ਪਤਾ ਕੀਤਾ ਕੋਰਟ ਦੇ ਵਿੱਚ ਵੀ, ਪਤਾ ਲੱਗਾ ਵੀ ਉਹ ਇੱਕ ਪਾਸੜ ਫੈਸਲਾ ਕਰਾਉਣ ਦੀ ਜਿਹੜੀ ਕੋਸ਼ਿਸ਼ ਕੀਤੀ ਗਈ।
ਤੋਂ ਜਦੋਂ ਬਾਹਰ ਲੈ ਗਿਆ, ਬਾਹਰ ਲਿਜਾ ਕੇ ਇੱਕ ਮਹੀਨੇ ਦੇ ਅੰਦਰ ਅੰਦਰ ਉਹਨਾਂ ਦੀ ਜਿਹੜੀ ਆ ਭੇਦ ਭਰੀ ਹਾਲਤ ਵਿੱਚ ਮੌਤ ਹੋਈ ਆ। ਜਦ ਕਿ ਉਹ ਇਹ ਦੱਸ ਰਿਹਾ ਕਿ ਉਹ ਹਾਰਟ ਅਟੈਕ ਨਾਲ ਮਰੇ ਆ, ਪਰ ਉਹਨਾਂ ਨੂੰ ਬਾਹਰ ਲਿਆ ਕੇ ਇਹ ਟੌਰਚਰ ਕੀਤਾ ਗਿਆ ਵੀ ਤੁਸੀਂ ਆਪਣੀ ਲੜਕੀ ਦੇ ਖਿਲਾਫ ਵੀਡੀਓ ਬਣਾਓ। ਕੁਛ ਉਹਨਾਂ ਨੇ ਵੀਡੀਓ ਬਣਾਉਣ 'ਚ ਸਫਲ ਵੀ ਹੋਏ ਕਿ ਮੇਰੀ ਕੁੜੀ ਨੇ ਮੈਨੂੰ ਮੇਰੀ ਟੇਕ ਕੇਅਰ ਨਹੀਂ ਕੀਤੀ, ਇਹਦੇ ਨਾਲ ਉਹਦਾ ਮੇਰੀ ਧੀ ਨਾ ਹੀ ਜੰਮਦੀ, ਕੁਛ ਇਸ ਤਰ੍ਹਾਂ ਦੀ ਹਰਾਸਮੈਂਟ ਕੀਤੀ ਜਿਹਦੇ ਕਰਕੇ ਉਹਨਾਂ ਦੀ ਮੌਤ ਮਹੀਨੇ ਦੇ ਅੰਦਰ ਅੰਦਰ ਹੋ ਗਈ। ਇਹ ਇੰਡੀਆ 'ਚ ਸੀਗੀ, ਉਹਨਾਂ ਨੂੰ ਲੱਭਦੀ ਤੇ ਉਹਨਾਂ ਦੀ ਉੱਥੇ ਮੌਤ ਹੋ ਗਈ। ਇਹ ਫਿਰ ਅਸੀਂ ਵਾਪਸ ਟਿਕਟ ਕਰਾਈ ਤਾਂ ਉੱਥੇ ਪਹੁੰਚੇ ਤੇ ਫਿਰ ਅਸੀਂ ਬੜੀ ਉਹਨਾਂ ਨੂੰ ਰਿਕੁਐਸਟ ਕੀਤੀ ਕਿ ਸਾਨੂੰ ਜਿਹੜਾ ਸੰਸਕਾਰ ਕਰਨ ਦਿੱਤਾ ਜਾਵੇ। ਉਹਨਾਂ ਨੇ ਕਿਹਾ ਜੀ Canada ਦੇ ਕਾਨੂੰਨ ਦੇ ਹਿਸਾਬ ਨਾਲ ਜਿਨ੍ਹਾਂ ਦੇ ਘਰ 'ਚ ਡੈਥ ਹੋਈ ਆ ਉਹਨਾਂ ਨੂੰ ਹੀ ਸੰਸਕਾਰ ਕਰਨ ਦਾ ਹੱਕ ਹੈ। ਸਾਨੂੰ ਬਿਲਕੁਲ ਕੋਈ ਹੱਕ ਨਹੀਂ ਦਿੱਤਾ ਗਿਆ, ਸਿਰਫ ਸੰਸਕਾਰ ਵਾਲੇ ਦਿਨ ਆਪਣੇ ਪਿਤਾ ਜੀ ਦਾ ਚਿਹਰਾ ਦੇਖ ਸਕੀਏ। ਤੇ ਸੰਸਕਾਰ ਤੋਂ ਬਾਅਦ ਵੀ ਅਸੀਂ ਪਿਤਾ ਜੀ ਦੀਆਂ ਅਸਥੀਆਂ ਲੈਣ ਗਏ ਹਾਂ ਤੇ ਉਹਨਾਂ ਨੇ ਸਾਨੂੰ ਇਹ ਕਹਿ ਕੇ ਮਨਾ ਕਰਤਾ ਕਿ ਤੁਹਾਡਾ ਕੋਈ ਹੱਕ ਨਹੀਂ ਬਣਦਾ ਕਿਉਂਕਿ ਮੌਤ ਉਹਨਾਂ ਦੇ ਘਰ ਹੋਈ ਹੈ ਤੇ ਤੁਹਾਨੂੰ ਅਸਥੀਆਂ, ਸਾਨੂੰ ਅੱਜ ਤੱਕ ਨਹੀਂ ਪਤਾ ਕਿ ਉਹਨਾਂ ਦੀਆਂ ਅਸਥੀਆਂ ਜਿਹੜੀਆਂ ਜਲ ਪ੍ਰਵਾਹ ਹੋਈਆਂ ਕਿ ਨਹੀਂ ਹੋਈਆਂ। ਤੇ ਉੱਥੇ ਇਹਨਾਂ ਨੇ ਸਾਰਿਆਂ ਨੂੰ ਫਿਰ ਕਹਿ ਦਿੱਤਾ ਕਿ ਜੀ ਸਾਨੂੰ ਹੁਣ ਕੁਛ ਨਹੀਂ ਚਾਹੀਦਾ, ਸਾਡਾ ਭਰਾ ਚਲਾ ਗਿਆ। ਕਾਫੀ ਡਰਾਮੇਬਾਜ਼ੀ ਕੀਤੀ। ਪਰ ਜਦੋਂ ਅਸੀਂ ਉੱਥੇ ਬੈਠ ਕੇ ਥੋੜ੍ਹੇ ਵੇਸਲੇ ਸੀ, ਫਿਰ ਇੱਥੇ ਆ ਕੇ ਉਹਨਾਂ ਨੇ ਜਿਹੜਾ ਆ ਕੇ ਦੁਬਾਰਾ ਘਰ ਨੂੰ ਹੜੱਪਣ ਦੀ ਕੋਸ਼ਿਸ਼ ਕੀਤੀ, ਜਿਹੜਾ ਕਿ ਅਸੀਂ ਬਾਹਰੋਂ ਪੈਸੇ ਭੇਜ ਕੇ ਸਾਰਾ ਬਣਾਇਆ ਸੀ। ਘਰ ਦੇ ਵਿੱਚ ਅੱਧਾ ਹਿੱਸਾ ਉਹਨਾਂ ਦਾ ਪਹਿਲਾਂ ਬਣਿਆ ਹੋਇਆ ਸੀ, ਅੱਧਾ ਕੱਚਾ ਥਾਂ ਸੀ। ਉਹਦੇ ਵਿੱਚ ਅਸੀਂ ਬਾਹਰੋਂ ਘੱਟੋ ਘੱਟ 40-50 ਲੱਖ ਰੁਪਈਆ ਬਾਹਰੋਂ ਭੇਜਿਆ। ਉਹਦਾ ਸਾਡੇ ਕੋਲ ਇਕੱਲੇ ਇਕੱਲੇ ਪੈਸੇ ਦਾ ਸਬੂਤ ਆ ਜਿਹੜਾ ਅਸੀਂ ਵੈਸਟਰਨ ਯੂਨੀਅਨ ਦੇ ਨਾਲ ਲੀਗਲ ਤਰੀਕੇ ਨਾਲ ਉਹਨਾਂ ਨੂੰ ਪੈਸੇ ਭੇਜੇ। ਉਹ ਇਹ ਸਾਰਾ ਕੁਝ ਕਰਨ ਤੋਂ ਬਾਅਦ ਉਹਨਾਂ ਨੂੰ ਜਦੋਂ ਪਤਾ ਲੱਗਾ ਕਿ ਸਤਪਾਲ ਆਪਣੇ ਪਿਤਾ ਜੀ ਦਾ ਜਿਹੜਾ ਬਰਸੀ ਮਨਾਉਣ ਵਾਸਤੇ ਇੰਡੀਆ ਆ ਰਹੀ ਹੈ, ਜਿੱਦਣ ਇਹ ਰਾਤ ਨੂੰ ਪਹੁੰਚੀ ਆ, ਸਵੇਰੇ ਉਹਨਾਂ ਨੇ ਆਪਣੇ ਕੁਛ ਉਹਨਾਂ ਨੇ ਪ੍ਰਵਾਸੀ ਰੱਖੇ ਹੋਏ ਜਿਨ੍ਹਾਂ ਨੇ ਸਿੱਖੀ ਦਾ ਭੇਸ ਧਾਰਿਆ ਹੋਇਆ, ਆਪਣੇ ਨਾਮ ਦੇ ਨਾਲ ਢਿੱਲੋਂ ਲਗਾ ਰੱਖਿਆ ਸਾਰੇ ਪਰਿਵਾਰ ਨੇ, ਜਦ ਕਿ ਉਹ ਹੈਗੇ ਪ੍ਰਵਾਸੀ ਆ। ਉਹਨਾਂ ਦਾ ਪਤਾ ਕੋਈ ਨਹੀਂ ਕਿ ਕਿਹੜੀ ਜਗ੍ਹਾ 'ਤੇ ਰਹਿਣ ਵਾਲੇ ਆ ਉਹ ਤੇ ਕਿੱਥੋਂ ਦੀਆਂ ਉਹਨਾਂ ਨੇ ਇੱਥੋਂ ਦੀਆਂ ਨਕਲੀ ਆਈਡੀਆਂ ਬਣਾ ਬਣੂ ਕੇ ਆਪਣੇ ਨਾਮ ਜਿਹੜੇ ਉਹ ਦਰਜ ਕੀਤੇ ਹੋਏ ਆ। ਤੇ ਉਹਨਾਂ ਨਾਲ ਰਲ ਕੇ ਘਰ ਨੂੰ ਸੰਗਲ ਮਾਰਤੇ ਵੀ ਕੁੜੀ ਆਪਣੇ ਘਰ ਜਾ ਕੇ ਆਪਣੇ ਪਿਤਾ ਦੀ ਬਰਸੀ ਨਾ ਮਨਾ ਸਕੇ। ਫਿਰ ਅਸੀਂ ਕਾਫੀ ਕੋਸ਼ਿਸ਼ ਕੀਤੀ, ਭੱਜ ਨੱਠ ਕੀਤੀ ਤੇ ਕੁਛ ਹਿੰਮਤ ਕਰਕੇ ਪਿੰਡ ਦੇ ਪਤਵੰਤੇ ਸੱਜਣਾ ਦੇ ਨਾਲ ਅਸੀਂ ਰਲ ਕੇ ਜਿਹੜਾ ਇਹਨੂੰ ਘਰ ਦਾ ਕਬਜ਼ਾ ਅਸੀਂ ਦੁਬਾਰਾ ਲਿਆ ਤੇ ਅਸੀਂ ਆਪਣੇ ਪਿਤਾ ਜੀ ਦੀ ਯਾਦ ਦੇ ਵਿੱਚ ਜਿਹੜਾ ਪਾਠ ਕਰਾਇਆ ਪਿੰਡ ਦੇ ਵਿੱਚ, ਸਾਰੇ ਰਿਸ਼ਤੇਦਾਰ ਸਾਡੇ ਉੱਥੇ ਆਏ ਆ। ਬਾਕੀ ਜਦੋਂ ਫਿਰ ਮੈਂ ਇੱਥੇ ਪਾਠ ਤੋਂ ਇੱਕ ਦਿਨ ਪਹਿਲਾਂ ਮੈਂ ਪਹੁੰਚਿਆ, ਆ ਕੇ ਫਿਰ ਅਸੀਂ ਇੱਥੇ ਜਲੰਧਰ ਦੇ ਵਿੱਚ ਇਨਵੈਸਟੀਗੇਸ਼ਨ ਕੀਤੀ ਕਿ ਉਹਨਾਂ ਦਾ ਵੀਜ਼ਾ ਲੱਗ ਕਿੱਦਾਂ ਗਿਆ। ਤੇ ਪਹਿਲਾਂ ਅਸੀਂ ਇੱਥੋਂ ਦੀ ਇੱਕ ਅਕਾਊਂਟਿੰਗ ਫਰਮ ਦਾ, ਸਾਡੇ ਕੋਲ ਕਿਤੇ ਕੁਦਰਤੀ ਕੋਈ ਇੱਕ ਪੇਜ ਪਿਆ ਰਹਿ ਗਿਆ ਘਰ ਦੇ ਵਿੱਚ ਇਹਨਾਂ ਕੋਲ, ਜਦੋਂ ਉਹਨਾਂ ਨੇ ਅਪਲਾਈ ਕੀਤਾ, ਉਹ ਅਸੀਂ ਅਕਾਊਂਟਿੰਗ ਫਰਮ 'ਚ ਗਏ ਤੇ ਉਹਨਾਂ ਨੇ ਦੱਸਿਆ ਕਿ, ਮੈਂ ਕਿਹਾ ਜੀ ਤੁਸੀਂ ਇਹ 1 ਕਰੋੜ ਦੀ ਜਿਹੜੀ ਜਾਇਦਾਦ ਬਜ਼ੁਰਗਾਂ ਦੇ ਨਾਮ 'ਤੇ ਦਿਖਾਈ ਆ, 79 ਈਅਰ ਦੇ ਸੀਗੇ ਉਹ, ਕਿ ਇਹ ਤੁਸੀਂ ਕਿਹੜੇ ਬੇਸ ਦੇ ਉੱਤੇ ਤੁਸੀਂ ਇਹ ਲਿਖਿਆ? ਉਹ ਕਹਿੰਦੇ ਜੀ ਸਾਡੇ ਕੋਲ ਜਿਹੜੀ ਦੂਜੀ ਇੱਥੋਂ ਦੀ ਇੱਕ ਅਪਰੇਜ਼ਲ ਕੰਪਨੀ ਆ, ਇੰਜੀਨੀਅਰਿੰਗ ਫਰਮ, ਉਹਨਾਂ ਨੇ ਸਾਨੂੰ ਪੇਪਰ ਭੇਜੇ ਸੀ, ਸਾਨੂੰ ਬਜ਼ੁਰਗ ਖੁਦ ਨਹੀਂ ਆ ਕੇ ਮਿਲੇ। ਤੇ ਅਸੀਂ ਕਿਹਾ ਵੀ ਸਾਨੂੰ ਉਹਨਾਂ ਦਾ ਪਤਾ ਦਿਓ। ਅਸੀਂ ਉੱਥੇ ਗਏ, ਪਤਾ ਦਿੱਤਾ ਜਿੱਥੇ ਸਾਨੂੰ, ਤੇ ਉਹ ਕਹਿੰਦੇ ਕਿ ਸਾਨੂੰ ਇੱਕ ਟਰੈਵਲ ਕੰਪਨੀ ਨੇ ਡਾਕੂਮੈਂਟ ਭੇਜੇ ਸੀ, ਅਸੀਂ ਤਾਂ ਉਹਦੇ ਬੇਸ 'ਤੇ ਲਿਖੇ।
ਤੇ ਜਦੋਂ ਅਸੀਂ ਲੱਭਦੇ ਲਵਾਉਂਦੇ ਟਰੈਵਲ ਏਜੰਸੀ 'ਚ ਪਹੁੰਚੇ, ਅਸੀਂ ਉਹਨਾਂ ਨੂੰ ਕਿਹਾ ਕਿ ਰਿਕੁਐਸਟ ਕੀਤੀ ਵੀ ਤੁਸੀਂ ਸਾਡੀ ਮਦਦ ਕਰੋ ਵੀ ਇਸ ਤਰ੍ਹਾਂ ਦੀ ਅਸੀਂ ਮੁਸੀਬਤ 'ਚੋਂ ਲੰਘ ਰਹੇ ਹਾਂ, ਸਾਨੂੰ ਪਤਾ ਲੱਗਣਾ ਚਾਹੀਦਾ ਵੀ ਸਾਡੇ ਬਜ਼ੁਰਗ ਨਾਲ ਹੋਇਆ ਕੀ ਹੈ। ਤੇ ਉਹਨਾਂ ਨੇ ਫਿਰ ਸਾਨੂੰ ਸਾਰੀ ਫਾਈਲ ਜਿਹੜੀ ਪ੍ਰਿੰਟ ਕਰਕੇ ਦਿੱਤੀ। ਉਹਦੇ 'ਚੋਂ ਇਹਨਾਂ ਦੇ ਪਿਤਾ ਜੀ ਦੇ ਨਾਂ 'ਤੇ ਨਕਲੀ ਫਰਦਾਂ ਵੀ ਨਿਕਲ ਆਈਆਂ, ਜਿਹੜੀਆਂ ਮਾਲ ਮਹਿਕਮੇ ਦੀਆਂ ਟਰਾਂਸਲੇਟ ਕੀਤੀਆਂ ਹੋਈਆਂ ਸੀ, ਜਦਕਿ ਇੰਤਕਾਲ ਮੇਰੀ ਵਾਈਫ ਦੇ ਨਾਂ 'ਤੇ ਸੀ, ਉਹ ਸ਼ੋਅ ਇਹਨਾਂ ਦੇ ਪਿਤਾ ਜੀ ਦੇ ਨਾਂ 'ਤੇ ਕੀਤਾ ਗਿਆ। ਫਿਰ ਉਹਦੇ ਵਿੱਚੋਂ ਇਹੋ ਜਿਹੇ ਡਾਕੂਮੈਂਟ ਵੀ ਮਿਲੇ ਕਿ ਜਿਨ੍ਹਾਂ ਦੇ ਨਾਂ 'ਤੇ ਇਹ ਲਿਖਿਆ ਗਿਆ ਸੀਗਾ ਕਿ ਅਸੀਂ ਕੋਈ ਪ੍ਰੋਗਰਾਮ ਕਰਾ ਰਹੇ ਹਾਂ Canada ਵਿੱਚ, ਜਿਹਦੇ ਕਰਕੇ ਇਹਨਾਂ ਨੂੰ ਲੈ ਕੇ ਜਾਣਾ ਚਾਹੁੰਦੇ ਮਈ ਮਹੀਨੇ ਵਿੱਚ 2023 'ਚ, ਜਦ ਕਿ ਉਹ ਲੈ ਕੇ ਗਏ ਆ ਉਹਨਾਂ ਨੂੰ ਅਕਤੂਬਰ ਮਹੀਨੇ ਦੇ ਵਿੱਚ। ਕੁਛ ਉਹਦੇ ਵਿੱਚ ਐਫੀਡੇਵਿਟ ਇਹ ਦਿੱਤੇ ਗਏ ਬਾਹਰਲੇ ਕਿ ਸਾਡੇ ਨਾਂ ਦੇ ਉੱਤੇ ਇੰਨੀਆਂ ਪ੍ਰਾਪਰਟੀਆਂ, ਅਸੀਂ ਬਜ਼ੁਰਗਾਂ ਦੀ ਕੇਅਰ ਕਰ ਸਕਦੇ ਹਾਂ। ਉਹ ਐਫੀਡੇਵਿਟ ਦੇ ਵਿੱਚ ਵੀ ਜਿਹੜੀ ਮਿਸ ਇਨਫੋਰਮੇਸ਼ਨ, ਜਿਹੜੀ ਮਿਸ ਰਿਪਰੈਜ਼ੈਂਟੇਸ਼ਨ ਕੀਤੀ ਗਈ। ਉਸ ਤੋਂ ਇਲਾਵਾ ਜੋ ਹੋਰ ਵੀ ਕਾਫੀ ਸਾਰੇ ਉਹਦੇ ਵਿੱਚ ਬੈਂਕ ਦੇ ਡਾਕੂਮੈਂਟ ਇਹਨਾਂ ਦੇ ਪਿਤਾ ਜੀ ਦੇ, ਇੱਥੋਂ ਜਿਹੜਾ ਪ੍ਰਵਾਸੀ ਮਜ਼ਦੂਰ ਸੀ ਉਹਦਾ ਇੱਕ ਲੜਕਾ ਸੀ, ਉਹਨੇ 2 ਦਿਨ ਪਹਿਲਾਂ ਆਪਣਾ ਬੈਂਕ ਅਕਾਊਂਟ ਖੋਲ੍ਹਿਆ HDFC bank ਦੇ ਵਿੱਚ, ਤੇ 2 ਦਿਨ ਦੇ ਬਾਅਦ, 2 ਦਿਨਾਂ ਦੇ ਅੰਦਰ ਅੰਦਰ ਉਹਦੇ 6 ਲੱਖ ਰੁਪਈਆ ਜਿਹੜਾ ਉਹਦੇ 'ਚ ਜਮ੍ਹਾਂ ਕਰਾ ਕੇ ਉਹ ਉਹਦੇ 'ਚ ਜੁਆਇੰਟ ਅਕਾਊਂਟ ਦੇ ਵਿੱਚ ਇਹਦੇ ਪਿਤਾ ਜੀ ਦਾ ਨਾਮ ਪਾ ਕੇ ਇਹ ਸ਼ੋਅ ਕਰਦਾ ਕਿ ਇਹਨਾਂ ਕੋਲ 6 ਲੱਖ ਰੁਪਈਆ ਹੈ ਤੇ ਇਹ ਬਾਹਰ ਜਾਣ ਦਾ ਆਪਣਾ ਖਰਚਾ ਆਪ ਚੁੱਕ ਸਕਦੇ।
ਹੈਲੋ, ਕਰੋ ਬੰਦ ਕਰਾਓ।
ਜਾਣੀ ਕਿ ਇੱਕ ਪੂਰਾ ਸ਼ੜਯੰਤਰ ਰਚ ਕੇ ਉਹਨਾਂ ਨੂੰ ਇੱਕ ਤਰੀਕੇ ਨਾਲ ਇੱਥੋਂ ਬਾਹਰ ਕੱਢਿਆ ਗਿਆ, ਬਿਨਾਂ ਕਿਸੇ ਰਿਸ਼ਤੇਦਾਰ ਨੂੰ ਦੱਸਿਆ, ਬਿਨਾਂ ਕਿਸੇ ਆਂਢ ਗੁਆਂਢ ਨੂੰ ਦੱਸਿਆ, ਤੇ ਉੱਥੇ ਲਿਜਾ ਕੇ ਉਹਨਾਂ ਦੀ ਭੇਤਭਰੀ ਹਾਲਤ ਵਿੱਚ ਮੌਤ ਹੋ ਜਾਂਦੀ ਹੈ। ਤੇ ਅਸੀਂ ਚਾਹੁੰਦੇ ਹਾਂ ਕਿ ਸਾਨੂੰ ਜਿਹੜਾ ਇਨਸਾਫ ਮਿਲੇ ਤੇ ਜਿਹੜੀ ਪੁਲਿਸ ਆ ਉਹ ਇਨਵੈਸਟੀਗੇਟ ਕਰੇ ਕਿ ਜਿਹੜੇ ਜਾਅਲੀ ਦਸਤਾਵੇਜ਼ ਤਿਆਰ ਕੀਤੇ ਗਏ ਆ ਇਹ ਕਿਹਨੇ ਕੀਤੇ ਆ ਤੇ ਇਹਦੇ ਪਿੱਛੇ ਕੌਣ ਕੌਣ ਆ, ਕੋਈ ਮਾਲ ਮਹਿਕਮੇ ਦਾ ਅਧਿਕਾਰੀ ਇਹਦੇ 'ਚ ਸ਼ਾਮਲ ਆ ਜਾਂ ਜਿਹੜੇ ਪ੍ਰਵਾਸੀ ਮਜ਼ਦੂਰ ਆ, ਉਹਨਾਂ ਦੀ ਪੂਰੀ ਇਨਵੈਸਟੀਗੇਸ਼ਨ ਕੀਤੀ ਜਾਵੇ ਕਿ ਉਹਨਾਂ ਨੇ ਕਿਉਂ ਜਾਣਬੁੱਝ ਕੇ ਅਕਾਊਂਟ ਖੋਲ੍ਹਿਆ ਤੇ ਕਿਹਨੇ ਉਹ ਟਰਾਂਸਲੇਟ ਕੀਤਾ। ਅਸੀਂ ਨੋਟਰੀ ਤੱਕ ਵੀ ਪਹੁੰਚਣ ਦੀ ਕੋਸ਼ਿਸ਼ ਕੀਤੀ, ਉਹ ਨੋਟਰੀ ਜਿਹਨੇ ਸਟੈਂਪ ਕੀਤੇ ਉਹ ਕੰਮ ਛੱਡ ਕੇ ਜਾ ਚੁੱਕੀ ਹੈ। ਤੇ ਜੇ ਹੁਣ ਤੁਹਾਡੇ ਕੋਈ ਸਵਾਲ ਹੋਣ ਤਾਂ ਤੁਸੀਂ।
ਸਤਪਾਲ ਕੌਰ ਜੀ ਨਾਲ ਗੱਲ ਕਰਾਓ।
ਹਾਂਜੀ।
ਸਤਪਾਲ ਜੀ, ਦੱਸੋ ਸਾਨੂੰ ਸਾਰੀ ਗੱਲ ਤੁਸੀਂ ਵੀ।
ਮੈਂ 12-13 ਸਾਲ ਦੀ ਸੀ ਜਦੋਂ ਇੱਥੋਂ ਮੈਨੂੰ ਚਾਚਾ ਮੇਰਾ ਮੈਨੂੰ ਲੈ ਗਿਆ Canada, ਤੇ ਉੱਥੇ ਜਾ ਕੇ ਇਹਨੇ ਮੈਨੂੰ ਅਡਾਪਟ ਕੀਤਾ।
ਜੀ।
ਇੱਥੋਂ ਕਿਸੇ ਹੋਰ ਤਰੀਕੇ ਨਾਲ ਹੀ ਲੈ ਕੇ ਗਿਆ ਸੀਗਾ ਤੇ ਉੱਥੇ ਜਾ ਕੇ ਮੈਨੂੰ ਅਡਾਪਟ ਕੀਤਾ ਇਹਨੇ। 96 ਵਿੱਚ ਇਹਨੇ ਮੈਨੂੰ ਅਡਾਪਸ਼ਨ ਮਿਲ ਗਈ ਸੀ। ਉਸ ਤੋਂ ਬਾਅਦ ਮੈਂ ਇੱਥੇ ਆ ਗਈ ਸੀ Canada. 17 ਸਾਲ ਦੀ ਸੀ ਮੈਂ ਵਾਪਸ ਇੱਥੇ ਆਪਣੇ ਪੇਰੈਂਟਸ ਕੋਲ ਆ ਗਈ, ਜਿਹੜੇ ਮੇਰੇ ਰੀਅਲ ਪੇਰੈਂਟਸ ਸੀਗੇ। ਮੈਂ ਇਹਨਾਂ ਕੋਲ ਹੀ ਮੈਂ ਰਹੀ ਹਾਂ, ਇੱਥੇ ਮੈਂ ਪੜ੍ਹਦੀ ਰਹੀ ਹਾਂ ਤੇ ਇੱਥੇ ਇਹਨਾਂ ਮੇਰੇ ਪੇਰੈਂਟਸ ਨੇ ਮੇਰਾ ਵਿਆਹ ਕੀਤਾ। ਉਸ ਤੋਂ ਬਾਅਦ 2001 ਦੇ ਵਿੱਚ ਮੈਂ ਵਾਪਸ Canada ਚਲ ਗਈ ਆਪਣੇ ਹਸਬੈਂਡ ਦੇ ਨਾਲ ਵਿਆਹ ਤੋਂ ਬਾਅਦ, ਤੇ 16 ਸਾਲਾਂ ਬਾਅਦ ਹੋਈ ਸੀ ਮੈਂ ਆਪਣੇ, ਤੇ ਮੇਰਾ ਕੋਈ ਬ੍ਰਦਰ ਸਿਸਟਰ ਕੋਈ ਨਹੀਂ ਹੈਗਾ।
ਪਾਣੀ ਪੀਓਗੇ ਜੀ? ਪਾਣੀ ਲੈ ਲਓ, ਪਾਣੀ ਦੇ ਦਿਓ ਭਾਜੀ।
ਤੇ ਈਵਨ 2002 ਦੇ ਵਿੱਚ ਮੇਰੇ ਪੇਰੈਂਟਸ ਨੇ, ਮੰਮੀ ਡੈਡੀ ਜਿੰਦੇ ਸੀ, 2002 ਦੇ ਵਿੱਚ ਮੰਮੀ ਮੇਰੇ ਨਾਂ ਤੇ ਰਜਿਸਟਰੀ ਵੀ ਕੀਤੀ ਹੋਈ ਹੈ, ਜਿਹੜੀ ਰਜਿਸਟਰਡ ਆਲਰੇਡੀ, ਇੰਤਕਾਲ ਵੀ ਚੜਿਆ ਹੋਇਆ ਸੀਗਾ। ਤੇ 2020 ਮੇਰੇ ਪੇਰੈਂਟਸ 17 18 ਚ, 16 ਚ ਵੀ ਮੇਰੇ ਕੋਲ ਜਾ ਕੇ ਆਏ ਨੇ, 17 ਚ ਵੀ ਮੇਰੇ ਕੋਲ ਜਾ ਕੇ ਆਏ ਨੇ। ਤੇ ਫਿਰ ਉਸ ਤੋਂ ਬਾਅਦ ਮੰਮੀ ਦਾ ਫੋਨ ਆਇਆ ਸੀ, ਕਹਿੰਦੇ ਕਿ ਬੇਟਾ ਜਿਹੜਾ ਘਰ ਪੁਰਾਣਾ ਘਰ ਕਿ ਬਹੁਤ ਨੀਵਾਂ ਹੋ ਚੁੱਕਿਆ ਤੇ ਸਾਨੂੰ ਮਤਲਬ ਕਿ ਘਰ ਨਵਾਂ ਚਾਹੀਦਾ ਵਾ, ਸਾਡਾ ਪੁੱਤ ਵੀ ਤੂੰ ਆ ਤੇ ਧੀ ਵੀ ਤੂੰ ਸਾਡੀ ਆ। ਤੇ ਫਿਰ ਅਸੀਂ ਉੱਥੋਂ ਸਾਰੇ ਪੈਸੇ ਭੇਜੇ ਨੇ। ਵੈਸਟਰਨ ਯੂਨੀਅਨ ਦਾ ਸਾਰਾ ਰਿਕਾਰਡ ਸਾਡੇ ਕੋਲ ਹੈਗਾ, ਜੋ ਜਿੰਨੇ ਅਸੀਂ ਪੈਸੇ ਉਹਨਾਂ ਨੂੰ ਭੇਜੇ ਹੋਏ ਨੇ। ਫਿਰ ਮਤਲਬ ਕਿ ਕੱਚੇ ਥਾਂ 'ਤੇ ਅਸੀਂ ਉਹਦਾ ਘਰ ਬਣਾ ਕੇ ਦਿੱਤਾ ਉਹਨਾਂ ਨੂੰ। ਤੇ ਉੱਥੇ ਤੇ ਫਿਰ ਉਸ ਤੋਂ ਬਾਅਦ 2020 ਦੇ ਕੋਲ ਫਿਰ ਮੰਮੀ ਠੀਕ ਨਹੀਂ ਸੀ ਇੱਥੇ ਹੈਗੇ। ਮੰਮਾ ਦਾ ਫੋਨ ਆ ਗਿਆ ਕਿ ਸਾਡੀ ਸੇਵਾ ਕਰਨ ਵਾਸਤੇ ਇੱਥੇ ਕੋਈ ਨਹੀਂ ਹੈਗਾ, ਸਾਨੂੰ ਤੇ ਇੱਥੇ ਬੁਲਾ ਲੈ। ਮੈਂ 2020 ਦੇ ਵਿੱਚ ਫਿਰ ਅਸੀਂ ਮੰਮੀ ਨੂੰ ਟਿਕਟ ਭੇਜੀ ਇੱਥੋਂ ਤੇ ਦੋਨੇ ਮੰਮੀ ਡੈਡੀ ਦੋਨੇ ਸਾਡੇ ਕੋਲ ਆ ਗਏ ਸੀਗੇ। ਉਸ ਤੋਂ ਬਾਅਦ ਸਾਡੇ ਕੋਲ ਉੱਥੇ 3 ਮਹੀਨੇ ਰਹੇ ਨੇ, ਬਿਲਕੁਲ ਠੀਕ ਠਾਕ ਰਹੇ ਨੇ। ਉਸ ਤੋਂ ਬਾਅਦ ਈਵਨ ਉਹ ਕੋਵਿਡ ਚੱਲਦਾ ਸੀਗਾ ਇੱਥੇ, ਤੇ ਉਸ ਤੋਂ ਬਾਅਦ ਵਾਪਸ ਆ ਗਏ ਨੇ। ਤੇ ਬਾਅਦ 'ਚ 22 ਦੇ ਵਿੱਚ ਮੰਮਾ ਦਾ ਉਹਨਾਂ ਦੀ ਲੱਤ ਟੁੱਟ ਗਈ ਸੀ, ਹਸਬੈਂਡ ਮੇਰੇ ਦੀ, ਟਿਬੀਆ ਫਿਬੀਆ ਐਂਡ ਐਂਕਲ ਤਿੰਨੇ ਥਾਵਾਂ ਤੋਂ ਬ੍ਰੇਕ ਹੋ ਚੁੱਕੇ ਸੀਗੇ। ਤੇ ਮੈਂ ਸਰਜਰੀ ਕਰਾਉਣ ਵਾਸਤੇ ਲੈ ਕੇ ਜਾ ਰਹੀ ਸੀ ਕਿ ਮੇਰੀ ਇੱਥੇ ਮਾਸੀ ਦੀ ਬੇਟੀ ਸੀ, ਉਹਦਾ ਮੈਨੂੰ ਫੋਨ ਆ ਗਿਆ ਰਸਤੇ 'ਚ ਹੀ, ਕਹਿੰਦੀ ਦੀਦੀ ਕਿ ਇੱਦਾਂ ਕਿ ਮੰਮਾ ਮਾਸੀ ਜੀ ਦਾ ਚੂਲਾ ਟੁੱਟ ਗਿਆ ਵਾ ਤੇ ਹੁਣ ਅਸੀਂ ਇੱਥੇ ਕੀ ਕਰੀਏ। ਮੈਂ ਕੀ ਕਰਨਾ ਕਿ ਤੁਸੀਂ ਹਸਪੀਟਲ ਲੈ ਕੇ ਜਾਓ ਤੇ ਕਹਿੰਦੇ ਪੈਸੇ, ਤੇ ਮੈਂ ਕੋਈ ਗੱਲ ਨੀ, ਤੂੰ ਪੈਸੇ ਦੀ ਫਿਕਰ ਨਾ ਕਰ, ਪੈਸੇ ਤੁਹਾਨੂੰ ਨਾ ਮਿਲ ਜਾਣਗੇ। ਅਸੀਂ ਸਾਰੇ ਪੈਸੇ ਉੱਥੋਂ ਵੈਸਟਰਨ ਯੂਨੀਅਨ ਰਾਹੀਂ ਮੈਂ ਭੇਜੇ, ਸਰਜਰੀ ਕਰਵਾਈ ਮੰਮੀ ਦੀ ਇੱਥੇ ਸੈਕਿੰਡ ਹਾਰਟ ਹਸਪੀਟਲ ਜਲੰਧਰ ਵਿੱਚ, ਉੱਥੇ ਸਰਜਰੀ ਹੋਈ ਮੰਮੀ ਦੀ। ਉਹ ਤੋਂ ਬਾਅਦ ਮਤਲਬ ਕਿ ਕਾਫੀ ਮਤਲਬ ਮੰਮਾ ਦੀ ਸਿਹਤ ਹੈਲਥੀ ਸੀ, ਮੂਵਮੈਂਟ ਘੱਟ ਹੋਈ ਸੀ ਮੰਮਾ ਦੀ। ਤੇ ਉਸ ਤੋਂ ਬਾਅਦ ਕਿ ਮੰਮਾ ਨੇ ਡਾਕਟਰਾਂ ਨੇ ਜਵਾਬ ਦੇ ਦਿੱਤਾ ਸੀਗਾ ਕਿ ਨਹੀਂ। ਫਿਰ ਮੈਂ ਡਾਕਟਰ ਕੋਲ ਰਿਕੁਐਸਟ ਕੀਤੀ ਕਿ ਇੱਦਾਂ ਦਾ ਕਿ ਮੈਂ ਵੀਜ਼ਾ ਲਵਾ ਕੇ ਤੇ ਆ ਜਾਂਦੀ ਹਾਂ, ਤੁਸੀਂ ਇਹਨਾਂ ਨੂੰ ਹਸਪੀਟਲ ਹੀ ਰੱਖੋ। ਜਦ ਮੈਂ ਆਈ ਹਾਂ 10 ਤਰੀਕ ਰਾਤ ਨੂੰ ਇੱਥੇ ਪਹੁੰਚੀ ਹਾਂ, 11 ਨੂੰ ਮੈਂ ਹਸਪੀਟਲ ਪਹੁੰਚ ਗਈ ਤੇ ਇੱਥੋਂ ਡਾਕਟਰਾਂ ਨੇ ਕਿਹਾ ਤੁਸੀਂ ਇੱਥੋਂ ਲੈ ਜਾਓ, ਜਿੰਨਾ ਚਿਰ ਅਸੀਂ ਰੱਖ ਸਕਦੇ ਤੁਹਾਡੇ ਕਰਕੇ ਰੱਖਿਆ ਵਾ। ਘਰੇ ਲੈ ਕੇ ਆਏ ਸੀ 13 ਤਰੀਕ ਨੂੰ, ਅਗਸਤ 13 ਨੂੰ ਮੰਮਾ ਦੀ ਡੈਥ ਹੋ ਜਾਂਦੀ ਹੈ ਸਵੇਰ ਨੂੰ। ਉਸ ਤੋਂ ਬਾਅਦ ਮੰਮਾ ਦਾ ਫਿਊਨਰਲ ਜੋ ਵੀ ਰਸਮੀ ਰਿਵਾਜ ਹੁੰਦੇ ਨੇ ਡੈਥ ਦੇ, ਅਸੀਂ ਸਾਰੇ ਮੈਂ ਕੀਤੇ ਨੇ ਆਪ ਖੁਦ। ਤੇ ਉਸ ਤੋਂ ਬਾਅਦ ਫਿਰ ਮੈਂ ਇੱਥੇ ਸੀਗੀ ਤੇ ਡੈਡੀ ਕਹਿੰਦੇ ਕਿ ਤੂੰ ਚੱਲ ਜਾਣਾ ਤੇ ਮੈਂ ਇੱਥੇ ਕੋਈ ਹੋਰ ਨਹੀਂ ਹੈਗਾ। ਮੇਰੇ ਡੈਡੀ ਨੇ ਮੇਰੇ ਨਾਂ 'ਤੇ ਘਰ ਦੀ ਵਸੀਅਤ ਤੇ ਜ਼ਮੀਨ ਦੀ ਰਜਿਸਟਰ ਤੇ ਸਾਰਾ ਇੰਤਕਾਲ ਮੇਰੇ ਨਾਂ 'ਤੇ ਚਾੜ੍ਹ ਦਿੱਤਾ ਸੀ। ਉਸ ਟਾਈਮ 'ਤੇ ਮੈਨੂੰ ਮਤਲਬ ਕਿ ਚਾਚੇ ਦੀ ਫੈਮਿਲੀ ਵਿੱਚ ਕਿਸੇ ਇੱਕ ਪਰਸਨ ਦਾ ਵੀ ਫੋਨ ਨਹੀਂ ਆਇਆ ਕਿ ਬਹੁਤ ਮਾੜਾ ਹੋਇਆ, ਅਸੀਂ ਤੇਰੇ ਨਾਲ ਖੜ੍ਹੇ ਹਾਂ। ਕਿਸੇ ਨੇ ਅਫਸੋਸ ਤੱਕ ਵੀ ਨਹੀਂ ਮੇਰੇ ਨਾਲ ਕੀਤਾ। 6-7 ਮਹੀਨਿਆਂ ਬਾਅਦ ਚਾਚਾ ਆ ਜਾਂਦਾ ਹੈ। ਚਾਚਾ ਵੀ ਮੇਰਾ ਸਕਾ ਚਾਚਾ ਹੀ ਨਹੀਂ ਹੈਗਾ, ਮਤਲਬ ਕਿ ਮੇਰੀ ਦਾਦੀ ਨੇ ਦੋ ਵਿਆਹ ਕਰਾਏ ਨੇ। ਪਹਿਲੇ ਵਿਆਹ ਦੇ ਵਿੱਚ ਮੇਰੇ ਡੈਡੀ ਨੇ, ਦੂਜੇ ਵਿਆਹ ਦੇ ਵਿੱਚ ਇਹ ਚਾਚਾ ਹੈ।
ਇਹਦੇ ਜਿਹੜੇ ਦਾਦਾ ਜੀ ਸੀ, ਉਹਨਾਂ ਦੀ ਪਾਕਿਸਤਾਨ ਤੋਂ ਆਉਂਦਿਆਂ ਗੋਲੀ ਮਾਰ ਕੇ ਮਾਰ ਦਿੱਤੀ ਬਲੋਚ ਰੈਜੀਮੈਂਟ ਨੇ, ਉਹਨਾਂ ਦੀ ਡੈਥ ਹੋ ਗਈ ਸੀ। ਇਸ ਕਰਕੇ ਫਿਰ ਦੂਜੇ ਭਰਾ ਨਾਲ ਇਹਨਾਂ ਦੀ ਦਾਦੀ ਦਾ ਵਿਆਹ ਹੋ ਗਿਆ ਸੀ, ਉਹਦੇ 'ਚੋਂ ਉਹ ਚਾਚਾ ਜੀ ਆ।
ਜੀ ਹਾਂਜੀ, ਕੰਟੀਨਿਊ।
ਤੇ ਕਿੱਥੇ ਸੀਗਾ? ਹਾਂਜੀ, ਤੇ ਉਹਨਾਂ 'ਚ ਕਿਸੇ ਨੇ ਅਫਸੋਸ ਤੱਕ ਨਹੀਂ ਕੀਤਾ। ਤੇ 7 ਕੁ ਮਹੀਨੇ ਬਾਅਦ ਚਾਚਾ ਇੱਥੇ ਆਉਂਦਾ ਆ ਤੇ ਡੈਡੀ ਨੂੰ ਬਸ ਕਿ ਉਹ ਆਪਣੇ ਗੱਲਾਂ ਵਿੱਚ ਮਗਰ ਲਾ ਲੈਂਦਾ ਹੈ ਤੇ ਮੇਰਾ ਫੋਨ ਬਲੌਕ ਕਰ ਦਿੱਤਾ ਸੀਗਾ। 3 ਮਹੀਨੇ ਮੇਰੇ ਫੋਨ ਬਲੌਕ ਕਰਕੇ ਰੱਖਿਆ ਉਹਨਾਂ ਨੇ। ਔਰ ਮੇਰੇ ਕੋਲ ਕਾਲਰ ਆਈਡੀ ਸਾਰੇ ਮੇਰੇ ਕੋਲ ਫੋਟੋ ਸਟੇਟ ਹੈਗੀ ਆ, ਮੈਂ ਸ਼ੋਅ ਵੀ ਕਰ ਸਕਦੀ ਹਾਂ ਸਾਰਾ ਕੁਛ। ਉਹਨਾਂ ਮੇਰੇ ਫੋਨ ਬਲੌਕ ਕੀਤਾ ਹੋਇਆ ਵਾ ਤੇ ਰਿਸ਼ਤੇਦਾਰਾਂ ਦਾ ਫੋਨ ਵੀ ਬਲੌਕ ਕਰ ਦਿੱਤੇ। ਜੇ ਕਿਸੇ ਨੇ ਫੋਨ ਕਰਨਾ ਤਾਂ ਕੋਈ ਚੁੱਕਣਾ ਨਹੀਂ ਹੈਗਾ, ਤੇ ਜੇ ਚੁੱਕ ਲਿਆ ਤੇ ਹਾਂ ਮੈਂ ਠੀਕ ਵਾਂ ਬਸ। ਉਸ ਤੋਂ ਬਾਅਦ ਮੈਂ ਮਾਸੀ ਜੀ ਨੂੰ ਵੀ ਘਰੇ ਭੇਜਿਆ ਸੀ ਕਿ ਪਤਾ ਕਰਕੇ ਆਓ ਕਿ ਡੈਡੀ ਠੀਕ ਨੇ। ਕਹਿੰਦੇ ਹਾਂ ਠੀਕ ਹੈ, ਮੈਂ ਪਤਾ ਕਹਿੰਦੇ ਬਸ ਕੁਝ ਜੋ ਜਰਨੈਲ ਜਾਂ ਉਹ ਜਿਹੜੇ ਪ੍ਰਵਾਸੀ ਰਹਿੰਦੇ ਸਾਨੂੰ ਘਰੇ ਰੱਖੇ ਉਹਨਾਂ ਜਰਨੈਲ ਨੇ, ਜੋ ਕਹਿੰਦੇ ਸੀ ਉਹੀ ਡੈਡੀ ਨੂੰ ਮਗਰ ਲਾ ਲਿਆ, ਡੈਡੀ ਨੂੰ ਘੁਮਾਉਣਾ ਸ਼ੁਰੂ ਕਰ ਦਿੱਤਾ। ਉਸ ਤੋਂ ਬਾਅਦ ਬਾਅਦ 'ਚ ਮੈਨੂੰ ਜਸਟ ਕਿਸੇ ਨੂੰ ਕਿੱਥੋਂ ਪਤਾ ਲੱਗਾ ਕਿ ਇੱਕ ਵਾਰੀ ਮੈਂ ਫੋਨ ਕੀਤਾ ਵੀ ਡੈਡੀ ਨੇ ਫੋਨ ਚੁੱਕ ਲਿਆ ਤੇ ਮੈਂ ਕਿਹਾ ਡੈਡੀ ਤੁਸੀਂ ਠੀਕ ਹੈ, ਤੁਹਾਡਾ ਫੋਨ ਨਹੀਂ ਚੁੱਕਦੇ। ਡੈਡੀ ਨੇ ਕਹਿਤਾ ਮੇਰੀ ਸਿਹਤ ਨਹੀਂ ਠੀਕ, ਮੈਨੂੰ ਲੱਗਦਾ ਮੈਨੂੰ ਥੋੜ੍ਹਾ ਖਤਰਾ ਆ। ਤੇ ਉੱਥੇ ਫਿਰ ਮੈਂ ਉਸ ਵੇਲੇ ਆਪਣੀ ਵੀਜ਼ਾ ਲਵਾਇਆ ਤੇ ਟਿਕਟ ਲਈ ਤੇ ਇੱਥੇ ਆਈ ਹਾਂ। ਜਦ ਅਕਤੂਬਰ 'ਚ ਮੈਂ ਆਈ ਹਾਂ, ਘਰੇ ਆਈ ਤੇ ਘਰ ਨੂੰ ਜਿੰਦਾ ਲੱਗਾ ਹੋਇਆ ਸੀਗਾ। ਤੇ ਫਿਰ ਮੈਂ ਉਹਨੂੰ ਜਿਹੜੇ ਪ੍ਰਵਾਸੀ ਸੀ ਜਰਨੈਲ ਦਾ ਘਰ ਨਾਲ ਹੀ ਘਰ ਆ, ਉਹਨਾਂ ਨੂੰ ਮੈਂ ਪੁੱਛਿਆ, ਮੈਂ ਕਿਹਾ ਕਿ ਡੈਡੀ ਕਿੱਥੇ ਨੇ? ਤੇ ਕਹਿੰਦੇ ਉਹ ਲੈ ਗਿਆ ਵਾ। ਮੈਂ ਕਿੱਥੇ ਲੈ? ਕਹਿੰਦਾ Canada ਲੈ ਗਏ ਨੇ ਉਹਨਾਂ ਨੂੰ। ਮੈਂ ਕਿਹਾ ਦੱਸਿਆ ਕਿਸੇ ਨੂੰ ਨਹੀਂ ਹੈਗਾ। ਤੇ ਬਾਅਦ 'ਚ ਉਹਨਾਂ ਨੇ ਉਹੀ ਜਿੰਦਾ ਲਾਇਆ ਸੀ। ਮੈਂ ਇੱਕ ਆਪਣੇ ਚਾਚਾ ਜੀ ਦੇ ਘਰ ਦਾ ਉੱਥੇ ਰਹਿੰਦੀ ਰਹੀ ਹਾਂ। ਉਸ ਤੋਂ ਬਾਅਦ ਮੈਂ ਆਪਣੀ ਮਾਸੀ ਜੀ ਕੋਲ ਰਹਿੰਦੀ ਰਹੀ, ਇੱਦਾਂ ਟਾਈਮ ਪਾਸ, ਕਦੇ ਕਦੇ ਉੱਥੇ ਕਦੀ ਉੱਥੇ ਇੱਦਾਂ। ਤੇ ਉਸ ਤੋਂ ਬਾਅਦ ਪਤਾ ਵੀ ਲੱਗ ਗਿਆ ਕਿ ਮੇਰੇ 'ਤੇ ਨਾ ਚਾਚਾ ਜਾਣ ਤੋਂ ਪਹਿਲਾਂ ਮੇਰੇ 'ਤੇ ਕੇਸ ਕਰ ਗਿਆ ਸੀਗਾ। ਉਹ ਵੀ ਪਤਾ ਕੀਤਾ। ਉਸ ਤੋਂ ਬਾਅਦ ਕੇਸ ਜਿਹੜਾ ਸੀਗਾ ਵਨ ਐਡਰੈਸ ਪਤਾ ਕੀਤਾ, ਐਡਰੈਸ ਸੀਗਾ ਵਨ ਸਾਈਡ ਐਡਰੈਸ ਸੀਗਾ। ਪਤਾ ਕੀਤਾ ਕਿ ਜਰਨੈਲ ਨੇ ਆਪਣੇ ਘਰ ਦਾ ਹੀ ਐਡਰੈਸ ਦੇ ਦਿੱਤਾ ਜਿੱਥੇ ਉਹ ਖੁਦ ਰਹਿੰਦਾ ਆ। ਤਦ ਤੱਕ ਮੇਰੇ ਤੱਕ ਕੋਈ ਸੰਮਨ ਵਗੈਰਾ ਕੋਈ ਕੁਛ ਨਹੀਂ ਪਹੁੰਚਿਆ, ਨਾ ਮੈਨੂੰ ਪਤਾ ਸੀ ਮੇਰੇ 'ਤੇ ਕੋਈ ਕੇਸ ਚੱਲਦਾ ਆ।
ਫਿਰ ਜੀ ਉਹ ਕੇਸ ਦਾ ਕੀ ਬਣਿਆ, ਕਿੱਥੇ ਹੋਇਆ ਸੀ ਕੇਸ?
ਹਾਂਜੀ।
ਕੀ ਕੇਸ ਕੀਤਾ ਸੀ ਤੁਹਾਡੇ?
ਕੇਸ ਕੀਤਾ ਕਿ ਜਿਹੜੇ ਲੜਕੀ ਆਪਣੇ ਪਿਤਾ ਦੀ ਸੇਵਾ ਬਿਲਕੁਲ ਨਹੀਂ ਕਰਦੀ, ਉਹਨਾਂ ਨੂੰ ਫੋਨ ਨਹੀਂ ਕਰਦੀ, ਉਹਨਾਂ ਦਾ ਹਾਲ ਚਾਲ ਨਹੀਂ ਪੁੱਛਦੀ, ਇਸ ਕਰਕੇ ਜਿਹੜੀ ਜ਼ਮੀਨ ਆ ਬਜ਼ੁਰਗਾਂ ਦੇ ਨਾਮ 'ਤੇ ਵਾਪਸ ਕੀਤੀ ਜਾਵੇ।
ਹਾਂ,
ਤੇ ਦੂਜੇ
ਨਹੀਂ, ਤੁਹਾਡੀ ਕੋਈ ਬਦਖਲੀ ਕੀਤੀ ਆ ਤੁਹਾਡੇ ਫਾਦਰ ਸਾਹਿਬ ਨੇ?
ਹਾਂਜੀ, ਮੈਨੂੰ ਇਹਦੇ ਬਾਰੇ ਕੁਛ ਨਹੀਂ ਪਤਾ।
ਬਦਖਲੀ ਕੀਤੀ ਆ ਤੁਹਾਡੀ? ਅੱਛਾ ਜੀ।
ਹਾਂਜੀ, ਮੇਰੇ ਕੋਲ ਇਹਦੇ ਬਾਰੇ ਕੋਈ ਨੌਲੇਜ ਨਹੀਂ ਹੈ।
ਹੁਣ ਜਿਹੜੀ ਅੱਜ ਤੁਸੀਂ ਪ੍ਰੈਸ ਕਾਨਫਰੰਸ ਕਰ ਰਹੇ ਹੋ, ਕੀ ਅੱਜ ਹੁਣ ਕਾਰਨ ਕੀ ਸੀਗਾ ਕਿ ਮਤਲਬ ਤੁਹਾਡੀ ਜ਼ਮੀਨ, ਕਿੰਨੀ ਜ਼ਮੀਨ ਆ?
ਜਿਹੜੀ ਤੁਹਾਡੀ ਕਹਿੰਦੇ ਤੁਸੀਂ ਵੀ ਉਹਨਾਂ ਨੇ ਚਾਚਾ ਜੀ ਨੇ ਦੱਬ ਲਈ ਆ।
ਨਹੀਂ, ਜ਼ਮੀਨ ਦਾ ਕਬਜ਼ਾ ਤਾਂ ਹੁਣ ਸਾਡੇ ਕੋਲ ਇਹਨਾਂ ਦੇ ਕੋਲ ਹੀ ਆ, 33 ਕਨਾਲਾਂ ਦੇ ਕਰੀਬ 4
ਹਾਂਜੀ।
ਕਿੰਨੀ?
ਮਰਲੇ, 33 ਕਨਾਲ 4 ਮਰਲੇ, ਕੋਈ ਬਹੁਤੀ
33 ਕਨਾਲ।
ਅੱਛਾ ਜੀ,
ਜ਼ਮੀਨ ਨਹੀਂ ਹੈ।
ਹਾਂਜੀ।
ਹਾਂ।
ਪਰ ਜਿਹੜਾ ਸਾਡਾ ਮਕਸਦ ਆ ਪ੍ਰੈਸ ਕਾਨਫਰੰਸ ਕਰਨ ਦਾ, ਉਹ ਇਹ ਆ ਕਿ ਜਿਹੜਾ ਸਾਨੂੰ ਹਰਾਸ ਕੀਤਾ ਜਾ ਰਿਹਾ ਬਿਨਾਂ ਵਜ੍ਹਾ ਤੋਂ,
ਮਾਈਕ ਅੱਗੇ ਕਰ ਲਓ ਮਾਈਕ।
ਹੂੰ।
ਹਾਂਜੀ।
ਜਿਹੜਾ ਬਿਨਾਂ ਵਜ੍ਹਾ ਤੋਂ ਸਾਨੂੰ ਹਰਾਸ ਕੀਤਾ ਜਾ ਰਿਹਾ ਇਹਨੂੰ ਵਿਚਾਰੀ ਨੂੰ। ਤੇ
ਕੀ ਕੀ ਹਰਾਸਮੈਂਟ ਹੁਣ ਫਿਰ ਜਦ ਤੁਹਾਡੀ ਜ਼ਮੀਨ ਤੁਹਾਡੇ ਕੋਲ ਆ, ਹੁਣ ਹਰਾਸਮੈਂਟ?
ਹਰਾਸਮੈਂਟ ਇਸ ਤਰ੍ਹਾਂ ਜੀ, ਪਹਿਲਾਂ ਤਾਂ ਵੀਡੀਓ ਬਣਾ ਕੇ ਬਜ਼ੁਰਗਾਂ ਦੀਆਂ ਵਾਇਰਲ ਕੀਤੀਆਂ ਗਈਆਂ ਕਿ ਇੱਕ ਧੀ ਨੇ ਬਿਲਕੁਲ ਆਪਣੇ ਮਾਂ ਪਿਓ ਦੀ ਸੇਵਾ ਨਹੀਂ ਕੀਤੀ। ਦੂਸਰਾ, ਬਾਰ-ਬਾਰ ਉਹਦੇ ਘਰ ਨੂੰ ਜਿੰਦੇ ਲਾਉਣੇ, ਪ੍ਰਵਾਸੀ ਮਜ਼ਦੂਰਾਂ ਤੋਂ ਕੰਧਾਂ ਟਪਾਉਣੀਆਂ।
ਤੁਸੀਂ ਕੋਈ ਕੰਪਲੇਂਟ ਨਹੀਂ ਕੀਤੀ?
ਹਾਂਜੀ,
ਪੁਲਿਸ ਕੰਪਲੇਂਟ ਨਹੀਂ ਕੀਤੀ ਤੁਸੀਂ ਨੇ?
ਕੰਪਲੇਂਟ ਨਹੀਂ ਕੀਤੀ ਤੁਸੀਂ?
ਪੁਲਿਸ ਕੰਪਲੇਂਟ ਕੀਤੀ ਆ ਜੀ, ਉਹਦੇ ਕਰਕੇ 6 ਮਹੀਨੇ ਤੋਂ ਬਾਅਦ ਪੂਰੀ ਇਨਵੈਸਟੀਗੇਸ਼ਨ ਤੋਂ ਬਾਅਦ ਇਹ FIR ਜਿਹੜੀ ਦਰਜ ਹੋਈ ਆ। ਹੁਣ ਜਿਹੜਾ ਇਹਦੇ ਚਾਚਾ ਜੀ ਲੱਗਦੇ ਨੇ ਜਰਨੈਲ ਸਿੰਘ, ਉਹਨਾਂ ਦਾ ਇੱਕ ਲੜਕਾ ਆ ਗੁਰਪ੍ਰੀਤ ਸਿੰਘ ਢਿੱਲੋਂ, ਜਿਹੜਾ ਕਿ ਉੱਥੋਂ ਦਾ ਪਹਿਲਾਂ ਦਾ ਮਿਊਨਿਸਪਲ ਕਾਉਂਸਲਰ ਰਿਹਾ, ਜਿਹਨੂੰ ਉੱਥੇ ਰੀਜਨਲ ਕਾਉਂਸਲਰ ਕਹਿ ਦਿੰਦੇ ਆ। ਉਹ ਆਪਣਾ ਉੱਥੋਂ ਸਿਆਸੀ ਪ੍ਰਭਾਵ ਵਰਤ ਕੇ ਪਰਚਾ ਕੈਂਸਲ ਕਰਨ ਦੇ, ਹਾਂਜੀ, ਕੁਛ ਆ ਜਿਹੜਾ ਲੋਕਲ ਜਿਹੜੇ ਆ ਉੱਥੇ ਦਾ ਇੱਕ ਆਮ ਆਦਮੀ ਪਾਰਟੀ ਦਾ ਲੀਡਰ ਆ ਜਿਹੜਾ ਇਹਦੇ 'ਚ ਇਨਵੋਲਵ ਆ, ਜਿਹੜਾ ਖੁਦ ਆ ਕੇ ਆਪਣੇ ਹੱਥੀਂ ਜਿੰਦੇ ਲਵਾ ਕੇ ਜਾਂਦਾ ਬਾਰ-ਬਾਰ ਘਰ ਨੂੰ।
ਬਾਹਰੋਂ ਬਾਹਰੋਂ ਕੌਣ, ਕੀ ਨਾਮ ਹੈ?
ਉਹਦਾ ਨਾਮ ਦੱਸ ਦਿੰਦੇ ਆ ਜੀ, ਉਹਦਾ ਜਗਤਾਰ ਸਿੰਘ ਧਾਲੀਵਾਲ ਆ ਜੀ, ਇਹਨਾਂ ਦੇ ਪਿੰਡ ਦਾ ਹੀ ਰਹਿਣ ਵਾਲਾ। ਉਹ ਹਲਕਾ ਭੁਲੱਥ ਦਾ ਜਿਹੜਾ ਯੂਥ ਵਿੰਗ ਦਾ ਆਪਣੇ ਆਪ ਨੂੰ ਪ੍ਰਧਾਨ ਦੱਸ ਰਿਹਾ, ਪਤਾ ਨਹੀਂ ਹੈ ਜਾਂ ਨਹੀਂ, ਉਹ ਤਾਂ ਹੁਣ ਪਤਾ ਕੀਤਾ ਜਾ ਸਕਦਾ। ਪਰ ਉਹ ਬਾਰ-ਬਾਰ ਜਿਹੜਾ ਪ੍ਰਵਾਸੀ ਮਜ਼ਦੂਰਾਂ ਨੂੰ ਨਾਲ ਲੈ ਕੇ ਘਰ ਨੂੰ ਜਿੰਦੇ ਲਾ ਰਿਹਾ, ਆ ਕੇ ਇਹਨਾਂ ਨੂੰ ਧਮਕੀਆਂ ਵੀ ਦੇ ਰਿਹਾ ਕਿ ਸਾਡੀ ਜਿਹੜਾ ਪਰਿਵਾਰ ਦੀ ਹਿਸਟਰੀ ਆ ਉਹ ਇਹ ਆ ਕਿ ਅਸੀਂ ਬੰਦੇ ਮਾਰ ਕੇ ਵੀ ਬਦਲਾ ਲੈ ਰਹੇ। ਇਸ ਤਰ੍ਹਾਂ ਦੀਆਂ ਗੱਲਾਂ ਇਹਨਾਂ ਦੇ ਮੂੰਹ ਤੇ ਕੀਆਂ। ਇਹਨਾਂ ਦੀ ਮਾਸੀ ਨੂੰ ਵੀ ਧਮਕੀਆਂ ਦਿੱਤੀਆਂ ਕਿ ਮੈਂ ਤੁਹਾਨੂੰ ਜਿਹੜਾ ਹੈ ਪੂਰੇ ਪਿੰਡ ਦੇ ਵਿੱਚ ਬੇਇੱਜ਼ਤ ਕਰਾਂਗਾ।
ਤੁਹਾਨੂੰ ਕੋਈ ਫੋਨ ਕਾਲ ਵੀ ਆਈ ਹੈ ਕਿਸੇ ਤਰ੍ਹਾਂ ਦੀ?
ਹਾਂਜੀ, ਕਿਹਨਾਂ ਦੀ ਜੀ?
ਫੋਨ ਕਾਲ ਵੀ ਆਈ ਹੈ ਕਿਸੇ ਤਰ੍ਹਾਂ ਦੀ, ਕਿਸੇ ਵੱਲੋਂ ਜਾਂ ਕਿਸੇ ਤਰ੍ਹਾਂ ਦੀ?
ਜਗਤਾਰ ਸਿੰਘ ਨੇ ਮੈਨੂੰ ਫੋਨ ਕੀਤਾ ਜੀ ਇੱਕ ਦਿਨ, ਮੈਨੂੰ ਕਹਿੰਦਾ ਜੀ ਮੈਂ ਤੁਹਾਡੀ ਜ਼ਮੀਨ ਧੱਕੇ ਨਾਲ ਵਾਹੁਣ ਵਾਸਤੇ ਚੱਲਿਆ। ਮੈਂ ਕਿਹਾ ਵੀ ਅਸੀਂ ਤਾਂ ਤੈਨੂੰ ਰੋਕ ਨਹੀਂ ਰਹੇ, ਪਰ ਇਹਦੇ ਤੇ ਪਰਚਾ ਦਰਜ ਹੋ ਸਕਦਾ। ਉਸ ਤੋਂ ਬਾਅਦ ਉਹਨੇ ਜਿਹੜਾ ਪਿੰਡ ਦੇ ਨੰਬਰਦਾਰ ਨੇ ਮਲਕੀਤ ਸਿੰਘ, ਉਹ ਸਾਡੀ ਜ਼ਮੀਨ ਜਿਹੜੀ ਵਾਹੁੰਦੇ ਆ ਇਸ ਵੇਲੇ, ਤੇ ਉਹਨੂੰ ਧਮਕੀ ਦਿੱਤੀ ਆ ਕਿ ਜੇ ਤੂੰ ਜ਼ਮੀਨ ਵਾਹੁਣ ਵਾਸਤੇ ਗਿਆ ਤਾਂ ਮੈਂ ਤੇਰੇ ਟਰੈਕਟਰ ਨੂੰ ਅੱਗ ਲਾ ਦਿਆਂਗਾ।
ਕੋਈ ਰਿਕਾਰਡਿੰਗ, ਕੋਈ ਕੁਛ ਇੱਦਾਂ ਦੀ ਹੈਗੀ? ਕੋਈ ਕਿਹੜੇ ਨੰਬਰ ਤੋਂ ਕਾਲ, ਕੋਈ ਕੁਛ?
ਰਿਕਾਰਡਿੰਗ ਵਗੈਰਾ ਹੈਗੀ ਕੋਈ?
ਸਾਡੇ ਕੋਲ ਫੋਨ ਕਾਲ ਦੀ ਹਿਸਟਰੀ ਹੈਗੀ ਹੈ ਜੀ, ਉਹ ਤੁਹਾਨੂੰ ਪ੍ਰੋਵਾਈਡ ਕਰ ਸਕਦੇ ਹਾਂ।
ਜਿਹਨਾਂ ਦੀ ਬਾਹਰ ਮੌਤ ਹੋਈ ਸੀਗੀ, ਉਹਦਾ ਮੌਤ ਦਾ ਕੀ ਕਾਰਨ ਆਇਆ ਫਿਰ ਬਾਹਰ?
ਮੌਤ ਦਾ ਕਾਰਨ ਉਹਨਾਂ ਨੇ ਕਿਹਾ ਜੀ ਉਹਨਾਂ ਦਾ ਹਾਰਟ ਜਿਹੜਾ ਆ ਉਹ ਜਿਹੜਾ ਵਾਲਵ ਆ ਉਹ ਮਤਲਬ 30% ਕੰਮ ਕਰਦਾ ਸੀ, ਪਰ ਉਹ ਕੋਈ ਮੌਤ ਦਾ ਐਡਾ ਸੋਲਿਡ ਕਾਰਨ ਨਹੀਂ ਮੰਨਦਾ। ਲੋਕਾਂ ਦੇ 30-30% ਹਾਰਟ ਚੱਲਦੇ ਨੂੰ ਕਈ ਸਾਲ ਹੋ ਚੁੱਕੇ ਆ।
ਨਹੀਂ, ਬਾਹਰ Canada 'ਚ ਤਾਂ ਸਹੀ ਕੀ ਉੱਥੇ ਪਤਾ ਲੱਗ ਹੀ ਜਾਣਾ ਸੀ ਜੇ ਕੋਈ ਤੁਸੀਂ ਕਹਿੰਦੇ ਆ ਕਿ ਮਰਡਰ ਵਗੈਰਾ ਜਾਂ
ਦੇਖੋ ਜੀ, ਉਹਦੇ 'ਚ ਜਿਹੜਾ ਇਹ ਪ੍ਰੋਸੀਜਰ ਇਹ ਹੁੰਦਾ ਕਿ ਜਦੋਂ ਕਿਸੇ ਦੀ ਡੈਥ ਹੁੰਦੀ ਹੈ, ਉਸ ਵੇਲੇ ਜਿੱਥੇ ਡੈਥ ਹੋਈ ਆ ਉੱਥੇ ਉਹ ਜਿਹੜਾ ਕੋਰਨਰ ਆ ਉਹਨੇ ਆ ਕੇ ਰਿਪੋਰਟ ਦਰਜ ਕਰਨੀ ਹੁੰਦੀ। ਜੇ ਕਿਸੇ ਨੂੰ ਕੋਈ ਇਤਰਾਜ਼ ਆ, ਉਹ ਉਹਦੇ ਪਹੁੰਚਣ 'ਤੇ ਰਿਪੋਰਟ ਫਾਈਨਲਾਈਜ਼ ਕਰਨ ਤੋਂ ਪਹਿਲਾਂ ਕਰ ਸਕਦਾ ਕਿ ਅਸੀਂ ਇਹਦਾ ਪੋਸਟਮਾਰਟਮ ਕਰਾਉਣਾ ਚਾਹੁੰਦੇ ਹਾਂ, ਅਸੀਂ ਇਹਦੀ ਤਫਤੀਸ਼ ਕਰਾਉਣਾ ਚਾਹੁੰਦੇ ਹਾਂ। ਉਹਨਾਂ ਨੇ ਸਾਨੂੰ ਮੌਤ ਬਾਰੇ ਦੱਸਿਆ ਹੀ ਨਹੀਂ। ਜਿਹੜਾ ਉਹਨਾਂ ਦਾ ਜਿਹੜਾ ਉਹ ਇਸ ਵੇਲੇ ਪੇਸ਼ ਕਰ ਰਿਹਾ ਕਿ ਅਸੀਂ ਆਹ ਜਿਹੜਾ ਫਿਊਨਰਲ ਦਾ ਸਰਟੀਫਿਕੇਟ ਅਸੀਂ ਫੀਸ ਦਿੱਤੀ ਹੈ, ਉਹਦੇ ਉੱਤੇ ਨਵੰਬਰ 3 ਲਿਖਿਆ ਹੋਇਆ,
ਨਹੀਂ ਨਹੀਂ, ਉਹਦੇ ਉੱਤੇ ਉਹਨਾਂ ਨੇ ਕਦੇ ਇਹ ਨਹੀਂ ਪੁੱਛਦੀ Canada ਪੁਲਿਸ ਜਾਂ ਕਿੱਦਾਂ ਕਿ ਇਹਦਾ ਕੋਈ ਰਿਲੇਟਿਵ, ਕੋਈ ਇਹਦਾ ਧੀ ਪੁੱਤ, ਕੋਈ ਕੁਛ ਇੱਦਾਂ ਦਾ ਹੈਗਾ ਕਿ ਨਹੀਂ ਹੈਗਾ, ਕਿੱਥੇ ਆ?
ਕਿਉਂਕਿ ਇਹਨਾਂ ਨੂੰ ਕਾਗਜ਼ਾਂ ਦੇ ਵਿੱਚ ਉਹਨਾਂ ਨੇ ਅਡਾਪਟ ਕੀਤਾ ਹੋਇਆ ਬੇਸਿਕ, ਉਹਦੇ ਕਰਕੇ ਉਹ ਕਹਿੰਦੇ ਵੀ ਤੁਹਾਡਾ ਜਿਹੜਾ, ਕਿਉਂਕਿ ਉੱਥੇ ਦਾ ਕਾਨੂੰਨ ਇਹ ਕਹਿੰਦਾ ਕਿ ਜਿਹਦੇ ਘਰ 'ਚ ਡੈਥ ਹੋਈ ਹੋਵੇ ਉਹੀ ਸੰਸਕਾਰ ਕਰਾ ਸਕਦਾ।
ਨਹੀਂ, ਤੁਸੀਂ ਵੀ ਤਾਂ ਅਡਾਪਟ ਸੀਗੇ ਵੀ ਉਹਨਾਂ ਨੇ ਤੁਹਾਡਾ ਕੋਈ ਉਹ ਨਹੀਂ ਕੀਤਾ ਜੇ ਉਹਨਾਂ ਦੀ ਫਿਰ ਹੁਣ ਅਡਾਪਸ਼ਨ ਹੁਣ ਖਤਮ ਕਰਤੀ ਉਹਨਾਂ ਨੇ?
ਅਡਾਪਸ਼ਨ ਦੇ ਨਾਲ ਉੱਥੋਂ ਦੇ ਕਾਨੂੰਨ ਦੇ ਹਿਸਾਬ ਨਾਲ ਅਡਾਪਸ਼ਨ ਜੀ 18 ਸਾਲ ਤੋਂ ਬਾਅਦ ਇਸ ਤਰ੍ਹਾਂ ਹੁੰਦਾ ਕਿ ਬੱਚੇ ਦੀ ਮਰਜ਼ੀ ਹੁੰਦੀ ਕਿ ਉਹਨੇ ਆਪਣੇ ਓਰੀਜਨਲ ਪੇਰੈਂਟਸ ਦੇ ਨਾਲ ਰਹਿਣਾ ਜਾਂ ਜਿਹੜੇ ਅਡਾਪਟਡ ਪੇਰੈਂਟਸ ਦੇ ਨਾਲ ਉਹਨਾਂ ਨੇ ਰਹਿਣਾ।
ਠੀਕ ਹੈ।
ਅਡਾਪਸ਼ਨ ਵੈਸੇ ਲੀਗਲੀ ਕਹਿ ਸਕਦੇ ਹਾਂ।
ਜਦੋਂ ਡੈਥ ਹੋਈ ਉਸ ਟਾਈਮ ਤੁਸੀਂ ਗਏ ਸੀਗੇ ਉੱਥੇ ਉਹਨਾਂ ਕੋਲ?
ਹਾਂਜੀ, ਅਸੀਂ ਫਿਊਨਰਲ ਹੋਮ 'ਚ ਸਾਨੂੰ ਸਿਰਫ ਜਿੱਦਣ ਉਹਨਾਂ ਦਾ ਸੰਸਕਾਰ ਹੋਣਾ ਸੀ ਉਸ ਕੁਛ ਘੰਟੇ ਪਹਿਲਾਂ ਸਾਨੂੰ ਉਹਨਾਂ ਦੀ ਬਾਡੀ ਦੇਖਣ ਦਿੱਤੀ ਗਈ ਹੈ। ਅਸੀਂ ਮੰਗ ਉਹਨਾਂ ਤੋਂ ਕਰ ਰਹੇ ਸੀ ਕਿ ਇਹਨਾਂ ਦਾ ਜਿਹੜਾ ਪੋਸਟਮਾਰਟਮ ਕਰਾਇਆ ਜਾਵੇ, ਪਰ ਉਹਨਾਂ ਨੇ ਕਰਵਾਇਆ ਨਹੀਂ।
ਭਾਜੀ, ਇੱਕ ਹੁਣ ਜਸਪ੍ਰੀਤ ਜੀ, ਇੱਕ ਗੱਲ ਦੱਸੋ ਕਿ ਤੁਹਾਡੀ ਜ਼ਮੀਨ ਤੁਹਾਡੇ ਕੋਲ ਆ, FIR ਤੁਸੀਂ ਕਹਿੰਦੇ ਦਰਜ ਹੋ ਗਈ ਆ ਉਹਨਾਂ ਦੇ ਉੱਤੇ, ਫਿਰ ਅੱਜ ਪ੍ਰੈਸ ਕਾਨਫਰੰਸ ਦਾ ਕੀ ਮੋਟਿਵ ਹੈ, ਕੀ ਕਾਰਨ?
ਹਾਂਜੀ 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 ਹਾਂਜੀ। ਮੋਟਿਵ ਇਹ ਹੈ ਕਿ ਸਾਨੂੰ ਜਾਣਬੁੱਝ ਕੇ ਹਰਾਸ ਕਰਕੇ ਵਾਰ-ਵਾਰ ਧਮਕੀਆਂ ਦਿੱਤੀਆਂ ਜਾ ਰਹੀਆਂ ਕਿ ਅਸੀਂ ਜਾਨੋਂ ਮਾਰ ਸਕਦੇ ਹਾਂ, ਅਸੀਂ ਤੁਹਾਡਾ ਟਰੈਕਟਰ ਲੋਹ ਦਾਂਗੇ।
ਤੁਸੀਂ ਕੋਈ ਕੰਪਲੇਂਟ, ਪੁਲਿਸ ਕੰਪਲੇਂਟ ਕੀਤੀ ਹੈ ਇਹਦੇ ਰਿਗਾਰਡਿੰਗ?
ਪੁਲਿਸ ਕੰਪਲੇਂਟ ਹਾਂਜੀ, ਅਸੀਂ ਕੱਲ੍ਹ ਵੀ ਗਏ ਸੀਗੇ ਪੁਲਿਸ ਇਹਦੇ ਬਾਰੇ ਕੰਪਲੇਂਟ ਦਰਜ ਕਰਾਉਣ ਤੇ ਪਲੱਸ ਜਿਹੜੇ ਜਿਹਨਾਂ ਨੇ ਜਾਲੀ ਦਸਤਾਵੇਜ਼ ਉਹਨਾਂ ਨੇ ਬਣਾਏ ਉਹਦੇ ਬਾਰੇ ਕਰਨ, ਕਿਉਂਕਿ ਥੋੜ੍ਹਾ ਜਿਹਾ ਇਲੈਕਸ਼ਨ ਕਰਕੇ ਉਹ ਬੀਜ਼ੀ ਨੇ।
ਤੁਸੀਂ ਹੁਣ ਬਾਹਰੋਂ ਆਏ ਆ
ਹਾਂਜੀ, ਮੈਂ ਪਿਛਲੇ ਸੈਚਰਡੇ ਆਇਆ ਜੀ ਇੱਥੇ, ਵਾਈਫ ਨੂੰ ਆਇਆ ਨੂੰ ਇੱਥੇ ਮਹੀਨਾ ਡੇਢ ਹੋ ਗਿਆ।
ਤੇ ਜਰਨੈਲ ਸਿੰਘ ਜੀ ਬਾਹਰ ਹੀ ਆ ਜਿਹੜੇ
ਉਹ ਇੱਥੇ ਆਏ ਹੋਏ ਸੀ ਜਦੋਂ ਉਹਨਾਂ ਤੇ ਪਰਚਾ ਦਰਜ ਹੋਇਆ, ਉਹਨਾਂ ਨੂੰ 2 ਨੋਟਿਸ ਸਰਵ ਹੋਏ, ਤੀਜਾ ਨੋਟਿਸ ਸਰਵ ਕਰਨ ਤੋਂ ਪਹਿਲਾਂ ਬਿਨਾਂ ਕੋਰਟ ਨੂੰ ਨੋਟਿਸ ਦਿੱਤੇ ਇੱਥੋਂ ਦੌੜ ਗਏ। ਪਲੱਸ ਇੱਕ ਪ੍ਰਵਾਸੀ ਮਜ਼ਦੂਰ ਦਾ ਜਿਹੜਾ ਲੜਕਾ ਜਿਹਦੇ ਤੇ ਉੱਤੇ ਵੀ FIR ਦਰਜ ਸੀ, ਉਹਨੂੰ ਵੀ ਨਾਲ ਲੈ ਗਏ ਬਿਨਾਂ ਕੋਰਟ ਨੂੰ ਨੋਟਿਸ ਦਿੱਤੇ।
ਬਾਹਰ, ਉਹਨੂੰ ਵੀ Canada 'ਚ ਹੀ ਲੈ ਗਏ।
ਉਹਨੂੰ Canada ਲੈ ਗਏ ਨਾਲ?
ਹਾਂਜੀ, ਨਾਲ ਲੈ ਗਏ ਜੀ।
ਜਿਹੜੇ ਬੰਦੇ ਸਾਰਾ ਕੁਝ ਇੰਨਾ ਕਰਵਾ ਸਕਦੇ ਆ, ਡੈਥ ਤੋਂ ਪਹਿਲਾਂ ਕੋਈ ਵਸੀਅਤ ਤਾਂ ਨਹੀਂ ਕਰਾ ਲਈ?
ਹਾਂਜੀ, ਵਸੀਅਤ ਉਹਨਾਂ ਨੇ ਜੀ ਜਦੋਂ ਆਪਣੇ ਵੱਲੋਂ ਫੈਸਲਾ ਕਰਾਉਣ ਦੀ ਕੋਸ਼ਿਸ਼ ਕੀਤੀ ਇੱਕ ਪਾਸੜ ਦਾ, ਉਹ ਇੱਕ ਹਾਂਜੀ ਹਾਂਜੀ,
ਨਹੀਂ, ਉਹ ਤਾਂ ਇੱਥੇ ਦੀ ਗੱਲ ਹੋ ਗਈ। ਡੈਥ ਹੋਣ ਤੋਂ ਪਹਿਲਾਂ ਤਾਂ ਨਹੀਂ ਕੋਈ ਵਸੀਅਤ ਕਰਵਾ ਗਏ?
ਇੱਥੇ ਕਰਾ ਕੇ ਸਾਡੇ ਚ ਆਇਆ ਕਿ ਉਹਨਾਂ ਨੇ ਕੋਈ ਵਸੀਅਤ ਕਰਵਾਈ ਹੈ ਜਿਹੜੀ ਇਹਨਾਂ ਵਾਲੀ ਹੈ, ਉਹਨਾਂ ਦੀ ਥਾਂ ਤੇ ਕੋਈ ਨਵੀਂ ਵਸੀਅਤ ਉਹਨਾਂ ਨੇ ਕਰਵਾਈ ਹੈ। ਸਾਡੀ ਨੌਲੇਜ 'ਚ ਇਹ ਗੱਲ ਪੇਸ਼ ਕਹਿੰਦੇ ਆ ਕਿ ਉਹਨਾਂ ਨੇ ਰਜਿਸਟਰਡ ਕੀਤੀ ਆ ਵਸੀਅਤ ਜਿਹੜੀ ਹੈ।
ਉਹ ਕਿਤੇ ਪੇਸ਼ ਕੀਤੀ ਉਹਨਾਂ ਨੇ? ਉਹ ਤਾਂ ਬਾਹਰ ਹੀ ਹੋ ਸਕਦੀ ਗੱਲ।
ਨਹੀਂ, ਇਹਨਾਂ ਦੇ ਪਿਤਾ ਜੀ ਤਾਂ ਇੰਡੀਆ ਦੇ ਸਿਟੀਜ਼ਨ ਸੀ, ਸੋ ਇੱਥੇ।
ਉਹ ਕੋਈ ਏਡੀ ਵੱਡੀ ਗੱਲ ਨਹੀਂ ਹੈਗੀ, ਪਰ ਗੱਲ ਤਾਂ ਵਸੀਅਤ ਦੀ ਆ ਕਿ ਉਹਨਾਂ ਨੂੰ ਇੱਥੋਂ ਲੈ ਕੇ ਜਾਣ ਤੋਂ ਪਹਿਲਾਂ ਤਾਂ ਨਹੀਂ ਕਰਵਾ ਗਏ?
ਹਾਂਜੀ, ਹਾਂਜੀ, ਵਸੀਅਤ ਕਰਾਏ ਪਰ ਉਹਨਾਂ ਦਾ ਇੰਤਕਾਲ ਨਹੀਂ ਟੁੱਟਾ ਜੀ ਇਹਨਾਂ ਦੇ ਨਾਂ ਦੇ ਉੱਤੇ, ਕਿਉਂਕਿ 30 ਦਿਨਾਂ ਦੇ ਵਿੱਚ ਵਿੱਚ ਟਾਈਮ ਹੁੰਦਾ ਤੁਹਾਡੇ ਕੋਲ ਅਪੀਲ ਕਰਨ ਦਾ, ਉਹਨਾਂ ਨੇ 3 ਦਿਨ ਵੀ ਨਹੀਂ ਲਾਏ। ਸੋ ਉੱਥੋਂ ਉਹਨਾਂ ਦੀ ਮਨਸ਼ਾ ਜ਼ਾਹਿਰ ਹੁੰਦੀ ਹੈ ਵੀ ਉਹਨਾਂ ਦਾ ਮਕਸਦ ਇਹ ਨਹੀਂ ਸੀਗਾ ਕਿ ਪਿਤਾ ਦੀ ਸੇਵਾ ਨਹੀਂ ਕਰਦੀ ਤੇ ਜ਼ਮੀਨ ਤਾਂ ਕਰਕੇ ਉਹਨਾਂ ਨੂੰ ਵਾਪਸ ਦਵਾਈ ਜਾਵੇ, ਜਦ ਕਿ ਉਹਨਾਂ ਦਾ ਮਕਸਦ ਇਹ ਸੀਗਾ ਕਿ ਉਹਨਾਂ ਦੇ ਨਾਮ ਵਾਪਸ ਕਰਾ ਕੇ ਤੇ ਮੈਂ ਆਪਣੇ ਨਾਂ ਤੇ ਦੁਬਾਰਾ ਵਸੀਅਤ ਕਰਾ ਕੇ ਵੇਚ ਦਿਆਂ ਜੀ।
ਨਾ ਇਹਨਾਂ ਦੀ ਵਸੀਅਤ ਖਾਰਜ ਕਰਾਈ ਤੇ ਨਾ ਉਹਨਾਂ ਨੇ ਆਪਣੇ ਨਾਮ ਤੇ ਕਰਾਈ।
ਆਪਣੇ ਨਾਂ ਤੇ ਵਸੀਅਤ ਕਹਿੰਦੇ ਕੋਈ ਕਰਾਈ ਹੈ, ਪਰ ਇਹਨਾਂ ਵਾਲੀ ਖਾਰਜ ਨਹੀਂ ਹੋਈ। ਇਹਨਾਂ ਦੇ ਨਾਂ ਤੇ 2 ਰਜਿਸਟਰਡ ਵਸੀਅਤਾਂ ਹੋਈਆਂ ਹੋਈਆਂ, 2002 ਦੀ, ਇੱਕ 2022 ਦੀ। 2022 ਵਾਲੀ ਸ਼ਾਇਦ ਉਹਨਾਂ ਦੀ ਨੌਲੇਜ ਸੀ, ਪਰ 2002 ਦੀ ਸਾਨੂੰ ਪਤਾ ਲੱਗਾ ਵੀ ਉਹਨਾਂ ਨੂੰ ਇਸ ਗੱਲ ਦਾ ਕੋਈ ਉਹਨਾਂ ਦੀ ਨੌਲੇਜ ਨਹੀਂ ਸੀਗਾ ਕਿ ਕੋਈ ਵਸੀਅਤ ਇਹਨਾਂ ਦੇ ਨਾਂ ਤੇ ਹੋਰ ਵੀ ਪੁਰਾਣੀ ਹੈਗੀ।
ਸਤਪਾਲ ਜੀ, ਹੁਣ ਤੁਸੀਂ ਆਪਣੇ ਸਹੁਰਾ ਪਰਿਵਾਰ 'ਚ ਰਹਿ ਰਹੇ ਕਿ ਆਪਣੇ ਪੇਕੇ ਪਰਿਵਾਰ 'ਚ ਰਹਿ ਰਹੇ ਆ?
ਇਸ ਟਾਈਮ ਮੈਂ ਆਪਣੇ ਪੇਕੇ ਰਹਿ ਕੇ, ਮੰਮੀ ਡੈਡੀ ਚਲੇ ਗਏ ਨੇ ਇੰਡੀਆ Canada ਵਾਸਤੇ, ਸੱਸ ਸਹੁਰਾ ਉਹ ਵੀ Canada ਹੀ ਰਹਿੰਦੇ ਨੇ।
ਜਿਹੜੀ ਨਹੀਂ, ਜਿਹੜੇ ਹੁਣ ਤੁਹਾਡੇ ਉੱਥੇ ਦਾ ਘਰ ਸੀਗਾ, ਜਿਹੜਾ ਤੁਹਾਡਾ ਮੰਮੀ ਪਾਪਾ ਦਾ, ਜਦੋਂ ਤੁਹਾਡੇ ਪੇਕੇ ਘਰ ਦਾ, ਉੱਥੇ ਰਹਿ ਰਹੇ ਆ ਤੁਸੀਂ?
ਹਾਂਜੀ, ਉੱਥੇ ਮੈਂ।
ਜਿਹੜਾ ਤੁਸੀਂ ਕਹਿੰਦੇ ਅਸੀਂ 40 45 ਲੱਖ ਰੁਪਈਆ ਲਾ ਕੇ ਅਸੀਂ ਬਣਾਇਆ।
ਉੱਥੇ ਰਹਿ ਰਹੀ ਹਾਂ ਇਸ ਟਾਈਮ ਕਿ ਮੰਮਾ ਦਾ ਡੈਡ ਦਾ ਪਾਠ ਕਰਾਇਆ ਸੀ, ਮਹੀਨਾ ਕਰਾਇਆ ਸੀਗਾ ਤੇ ਉੱਥੇ ਰਹਿ ਰਹੀ ਸੀ। ਹੁਣ ਸਫਾਈ ਸਫੂਈ ਕਰਾਈ ਔਰ ਪੇਂਟ ਦਾ ਸਾਰਾ ਘਰ ਦੁਬਾਰਾ ਪੇਂਟ ਕਰਵਾਇਆ, ਸਫਾਈ ਕਰਾਈ ਹੈ।
ਠੀਕ ਹੈ ਜੀ।
ਅਸੀਂ ਇਕੱਲਾ ਘਰ ਨਹੀਂ ਬਣਾਇਆ ਜੀ, ਅਸੀਂ ਉਹਨਾਂ ਦੇ ਜੋ ਆੜ੍ਹਤੀਆਂ ਦੇ ਕਰਜ਼ੇ ਸੀ ਜਾਂ ਆਂਢ ਗੁਆਂਢ ਤੋਂ ਰਿਸ਼ਤੇਦਾਰਾਂ ਤੋਂ ਵੀ ਕੋਈ ਪੈਸਾ ਕਦੇ ਚੱਕ ਲੈਂਦੇ ਸੀ ਨਾ, ਉਹ ਵੀ ਹਮੇਸ਼ਾ ਅਸੀਂ ਉਤਾਰਦੇ ਰਹੇ ਬਾਹਰੋਂ ਪੈਸੇ ਭੇਜ ਕੇ।
ਤੁਹਾਡੇ ਰਿਸ਼ਤੇਦਾਰ ਵਗੈਰਾ ਕੋਈ ਨਾਲ ਆਏ ਤੁਹਾਡੇ ਅੱਜ?
ਅੱਜ ਨਹੀਂ ਆਏ।
ਰਿਲੇਟਿਵ ਵਗੈਰਾ ਤੁਹਾਡੇ ਆਏ ਆ ਨਾਲ?
ਅੱਜ ਨਹੀਂ ਆਏ, ਪਰ ਜਿੱਦਣ ਅਸੀਂ ਪਿਛਲੇ ਵੀਕ ਅਖੰਡ ਪਾਠ ਕਰਾਇਆ ਤੇ ਸਾਰੇ ਦੂਰੋਂ ਦੂਰੋਂ ਰਿਸ਼ਤੇਦਾਰ ਜਿੰਨੇ ਵੀ ਸੀ ਸਾਰੇ ਇੱਥੇ ਪਹੁੰਚੇ।
ਉਹ ਜਰਨੈਲ ਸਿੰਘ ਨਾਲ ਹੈ ਕਿ ਤੁਹਾਡੇ ਨਾਲ?
ਸਾਡੇ ਨਾਲ।
ਅੱਛਾ, ਹੁਣ ਤੁਹਾਡੀ ਮੰਗ ਕੀ ਹੈ, ਅਸਲੀ ਮੰਗ ਕੀ ਹੈ?
ਸਾਡੀ ਮੰਗ ਇਹ ਹੈ ਕਿ ਜਿਹੜੀ ਵੈਸੇ ਤਾਂ FIR ਦਰਜ ਹੋ ਗਈ ਹੈ, ਸਾਡੀ ਮੰਗ ਇਹ ਹੈ ਵੀ ਜਿਹੜੀਆਂ ਸਾਡੀਆਂ ਕੁਛ ਅਸੀਂ ਜਾਅਲੀ ਦਸਤਾਵੇਜ਼ ਹੁਣ ਰੀਸੈਂਟਲੀ ਫਾਈਂਡ ਆਊਟ ਕੀਤੇ ਆ, ਉਹਨਾਂ ਦੀ ਪੂਰੀ ਤਫਤੀਸ਼ ਕਰੇ ਪੁਲਿਸ, ਜੋ ਵੀ ਉਹ 'ਤੇ ਬਣਦੀ ਯੋਗ ਕਾਰਵਾਈ ਕਰੇ ਤੇ ਜੋ ਵੀ ਕੋਈ ਬੰਦਾ ਲੋਕਲ ਪੋਲੀਟੀਕਲ ਪ੍ਰਭਾਵ ਪਾ ਕੇ ਜਾਂ ਬਾਹਰੋਂ ਪਾ ਕੇ ਇਸ ਕੇਸ ਦੇ ਉੱਤੇ ਦਖਲਅੰਦਾਜ਼ੀ ਕਰਨ ਦੀ ਕੋਸ਼ਿਸ਼ ਕਰਦਾ, ਉਹਦੇ ਉੱਤੇ ਰੋਕ ਲਾਈ ਜਾਵੇ ਤੇ ਉਹਨਾਂ ਲੋਕਾਂ ਦੀ ਇਨਵੈਸਟੀਗੇਸ਼ਨ ਕੀਤੀ ਜਾਵੇ ਜਿਹੜੇ ਸਾਨੂੰ ਧਮਕੀਆਂ ਦੇ ਰਹੇ ਨੇ।
ਅੱਛਾ, ਜਿਹੜੀ ਐਮਬੈਸੀ ਦੇ ਵਿੱਚ ਉਹਨਾਂ ਨੇ ਫੋਰਜਰੀ ਤੁਸੀਂ ਗੱਲ ਕਰ ਰਹੇ ਹੋ, ਜਿਹੜੇ ਪੇਪਰ ਲਾਏ ਆ, ਕੈਨੇਡਾ ਐਮਬੈਸੀ ਨੇ ਕੋਈ ਮੇਲ ਜਾਂ ਕੋਈ ਸ਼ਿਕਾਇਤ ਕੀਤੀ ਉਸ ਕੇਸ ਦੇ
ਅਸੀਂ ਹੁਣ ਵਾਪਸ ਜਾ ਕੇ ਕਰਾਂਗੇ, ਕਿਉਂਕਿ ਪੇਪਰ ਹੁਣ ਸਾਡੇ ਇੱਥੇ ਪਿਛਲੇ ਵੀਕ ਸਾਡੇ ਹੱਥ ਲੱਗੇ। ਹੁਣ ਅਸੀਂ ਜਦੋਂ ਵਾਪਸ ਜਾਵਾਂਗੇ, ਅਸੀਂ ਉੱਥੇ ਵੀ ਰਿਪੋਰਟ ਕਰਾਂਗੇ ਉਹਨਾਂ ਦੀ।
ਹੁਣ ਘਰ ਤੇ ਜ਼ਮੀਨ ਉਹਨਾਂ ਤੁਹਾਡੇ ਕੋਲ ਹੀ ਹੈ?
ਹਾਂਜੀ, ਸਾਡੇ ਕੋਲ ਹੀ ਹੈ, ਹਾਂਜੀ।
ਤੁਸੀਂ ਉੱਥੇ ਰਹਿ ਰਹੇ ਮੌਕੇ ਤੇ?
ਜਿਹੜੀ ਤੁਹਾਡੀ ਇਸ ਟਾਈਮ ਜ਼ਮੀਨ ਦੀ ਵਾਹੀ ਕਰਦੇ ਪਏ ਆ, ਤੁਸੀਂ ਕਹਿ ਰਹੇ ਕਿ ਉਹਨਾਂ ਨੂੰ ਧਮਕੀ ਧਮਕੀ ਮਿਲੀ ਹੈ?
ਹਾਂਜੀ, ਹਾਂਜੀ।
ਤੇ ਉਹਨਾਂ ਨੇ ਕੋਈ ਕੰਪਲੇਂਟ ਵਗੈਰਾ ਕੀਤੀ ਆਪਣੇ ਵੱਲੋਂ?
ਅਸੀਂ ਕੰਪਲੇਂਟ ਕਰਨ ਵਾਸਤੇ ਕੱਲ੍ਹ ਆਏ ਸੀ ਜੀ, ਕਿਉਂਕਿ ਪਰ ਮੋਦੀ ਸਾਹਿਬ ਦੀ ਰੈਲੀ ਹੋਣ ਕਰਕੇ ਪੁਲਿਸ ਮਹਿਕਮਾ।
ਫਿਲਹਾਲ ਇਸ ਪਰਿਵਾਰ ਵੱਲੋਂ ਇਨਸਾਫ ਦੀ ਗੁਹਾਰ ਲਗਾਈ ਗਈ ਹੈ। ਦੇਖਣਾ ਹੋਵੇਗਾ ਕਿ ਇਸ NRI ਪਰਿਵਾਰ ਦੀ ਕਦੋਂ ਸੁਣਵਾਈ ਹੁੰਦੀ ਹੈ। ਚੋਣ ਦੰਗਲ 'ਚ ਕਿਹੜੀ ਧਿਰ ਰਹੇਗੀ ਭਾਰੀ?
ਲੋਕ ਸਭਾ 'ਚ ਜਾਣ ਦੀ ਕਿਹਦੀ ਆਊਗੀ ਵਾਰੀ?
ਭਖੇ ਮਾਹੌਲ 'ਚ ਲੀਡਰਾਂ ਦੇ ਬਿਆਨ ਨੇ ਕਿਹਨੂੰ ਚੋਭ ਮਾਰੀ?
ਵੋਟਰਾਂ ਨੇ ਮਤਦਾਨ ਦੀ ਖਿੱਚੀ ਤਿਆਰੀ।
VOTING ਤੋਂ ਲੈ ਕੇ ਨਤੀਜਿਆਂ ਤੱਕ
D5 channel Punjabi ਤੁਹਾਨੂੰ ਦੇਵੇਗਾ ਸਾਰੀ ਜਾਣਕਾਰੀ।
ਆਓ 1 ਜੂਨ ਨੂੰ ਆਪਣੇ ਵੋਟ ਦੇ ਹੱਕ ਦਾ ਇਸਤੇਮਾਲ ਕਰਕੇ ਜ਼ਿੰਮੇਵਾਰ ਨਾਗਰਿਕ ਹੋਣ ਦਾ ਪ੍ਰਮਾਣ ਦਈਏ।
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। Canada ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ?
D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा साथ।
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ Canada ਵਿੱਚ।